ਇਸ ਤੋਂ ਪਹਿਲਾਂ 1988 ਦੇ ਵਿੱਚ ਵੀ ਹੜ੍ਹ ਆਏ ਸੀ। ਉਸ ਸਮੇਂ ਪੰਜਾਬ ਦੇ ਕੀ ਹਾਲਾਤ ਸੀਗੇ, ਸੋ ਕਿਵੇਂ ਬਚਿਆ ਗਿਆ ਸੀਗਾ ਉਹਨਾਂ ਹਾਲਾਤਾਂ ਦੇ ਵਿੱਚ ਜੀ?
ਅਸੀਂ ਬੜੀ ਇੱਕ ਕਹਿ ਲਈਏ ਵੀ ਇੱਕ ਜੰਗ ਲੜੀ ਸੀ।
ਅੱਛਾ ਜੀ।
1988 ਦੀ ਅਸੀਂ ਇੱਕ ਜਿਹੜੀ ਜੰਗ ਲੜੀ ਸੀ, ਉਹ ਅੱਜ ਸਾਡੇ ਵੀ ਜ਼ਿਹਨ 'ਚ ਹੈਗੀ ਆ। ਉਸ ਟਾਈਮ ਦੇ ਉੱਤੇ ਲੋਕਾਂ ਦਾ ਕਾਫੀ ਬੁਰਾ ਹਾਲ ਸੀ, ਬਿਮਾਰੀਆਂ ਫੈਲੀਆਂ ਸੀ।
ਜੀ।
ਤੇ ਅਸੀਂ ਉਹ ਅਗਰ ਜੰਗ ਲੜੀ ਆ ਤੇ ਉਹ 'ਚ ਅਸੀਂ ਜਿੱਤੀ ਆ।
ਜੀ।
ਤੇ ਉਹ ਹਾਲਾਤ ਲੱਗਦਾ ਅੱਜ ਵੀ ਹੈ।
doctor ਸਾਹਿਬ, ਸੋਸ਼ਲ ਮੀਡੀਆ ਤੇ ਕਈ ਵਾਰੀ ਵੀਡੀਓ ਬਹੁਤ ਵਾਇਰਲ ਹੁੰਦੀਆਂ ਨੇ ਕਿ ਮੱਝਾਂ ਗਾਵਾਂ ਮਰੀਆਂ ਪਈਆਂ ਨੇ, ਉਹਨਾਂ ਪਾਣੀ ਦੇ ਵਿੱਚ ਇੱਦਾਂ ਤੈਰਦੀਆਂ ਪਈਆਂ ਨੇ, ਉਹਨਾਂ ਤੋਂ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ, ਉਹਨਾਂ ਤੋਂ ਲੋਕ ਕਿਵੇਂ ਬਚਣ ਜੀ, ਉਹਦਾ ਹੱਲ ਕੀ ਹੈ?
ਉਹਦਾ 'ਚ ਇਹ ਹੈ ਕਿ ਪਹਿਲੀ ਗੱਲ ਤਾਂ ਹੈਗਾ ਕਿ ਜਿੱਥੋਂ ਡਿਸਪੋਜ਼ ਆਫ the body ਨੂੰ ਕਰਨਾ ਹੀ ਕਰਨਾ ਹੈ, ਤੇ ਉਹ ਡਿਸਇਨਫੈਕਟੈਂਟ ਉੱਥੇ ਚਾਹੀਦੇ ਹੈਗੇ।
ਜੀ।
ਡਿਸਇਨਫੈਕਟੈਂਟ ਜਿੰਨੇ ਪਾ ਲੈਣ, ਜਿੱਦਾਂ ਅਸੀਂ ਕਰੋਨਾ ਦੇ ਅੰਦਰ ਕੀਤਾ ਕੰਮ, ਅਸੀਂ ਸਟਰਲਿੰਗ ਵਗੈਰਾ ਕਾਫੀ ਯੂਜ਼ ਕੀਤੀ, ਇਸ ਤਰ੍ਹਾਂ ਦਾ ਸੈਨੀਟਾਈਜ਼ਰ ਯੂਜ਼ ਕਰਦੇ ਹਾਂ।
1983 ਵਿੱਚ ਪਹਿਲਾਂ ਹੜ੍ਹ ਆਏ, ਉਸ ਤੋਂ ਬਾਅਦ 88 ਦੇ ਵਿੱਚ ਆਏ ਤੇ 2025 'ਚ ਉਸ ਤੋਂ ਵੀ ਵੱਧ ਕੇ ਆਏ। ਰੱਬ ਨਾ ਕਰੇ, ਖੁਦਾ ਨਾ ਖਾਸਤਾ, ਜੇ ਅੱਜ ਹੁਣ 25 'ਚ ਹੜ੍ਹ ਆਏ ਨੇ, ਇਸ ਤੋਂ ਬਾਅਦ 5 ਸਾਲ ਬਾਅਦ, 10 ਸਾਲ ਬਾਅਦ ਹੋਰ ਇਸ ਤੋਂ ਉੱਪਰ ਹੀ ਹੜ੍ਹ ਆਉਣ, ਸੋ ਆਪਾਂ ਨੂੰ ਕਿੰਨੀਆਂ ਗੱਲਾਂ ਧਿਆਨ ਰੱਖਣਾ, ਕਿਵੇਂ ਬਚ ਸਕਦੇ ਹਾਂ ਜੀ ਆਪਾਂ?
ਪਹਿਲਾਂ ਤਾਂ ਸਾਨੂੰ ਆਪਣੇ ਡੈਮਾਂ ਦੇ ਪੱਧਰ ਦੇ ਪਾਣੀ 'ਤੇ ਧਿਆਨ ਦੇਣਾ ਪਊਗਾ, ਉਹਨੂੰ ਟਾਈਮਲੀ ਕਿੱਦਾਂ ਡਿਸਪੋਜ਼ ਆਫ ਕਰਨਾ, ਉਹ ਸਾਨੂੰ ਸੋਚਣਾ ਪਊਗਾ।
ਬਾਕੀ ਜਿੱਦਾਂ ਇਸ ਵਾਰ ਹੋਇਆ, ਉਹਨੂੰ ਪਾਣੀ ਦਾ ਪੱਧਰ ਵਧਣ ਨਹੀਂ ਦੇਣਾ ਚਾਹੀਦਾ।
ਨਹੀਂ ਵਧਣ ਦੇਣਾ ਚਾਹੀਦਾ।
ਜੀ।
ਸਾਨੂੰ ਸਾਡੀ ਮੈਟਰੋਲੋਜੀਕਲ ਡਿਪਾਰਟਮੈਂਟ ਹੈ ਜਿਹੜੀ ਸਾਨੂੰ ਦੱਸਦੀ ਹੈ ਵੈਦਰ ਰਿਪੋਰਟ, ਉਹਨੂੰ ਬਹੁਤ ਸਟਰੋਂਗ ਹੋਣਾ ਪਊਗਾ। ਸਾਨੂੰ ਪਹਿਲਾਂ ਹੀ ਦੱਸਣਾ ਪਊਗਾ ਕਿ ਇੰਨੇ ਕੁ ਤੱਕ ਆਹ ਚੀਜ਼ ਹੋ ਸਕਦੀ ਹੈ।
ਪਰ ਅੱਜ ਆਪਾਂ 2000, ਮਾਫੀ ਚਾਹੁੰਦਾ ਤੁਹਾਡਾ ਸਵਾਲ ਕੱਟ ਰਿਹਾ, ਆਪਾਂ 2025 'ਚ ਬੈਠੇ, ਕੀ ਇੰਨੀ ਸਟਰੋਂਗ ਹੈ ਨਹੀਂ ਜੀ ਆਪਾਂ ਹਜੇ ਵੀ?
ਨਹੀਂ, ਕਮੀਆਂ ਤਾਂ ਹੈ ਹੀ ਹੈ, ਇਸੇ ਕਰਕੇ ਹਾਲਾਤ ਹੋਏ।
ਜੀ।
ਕਮੀਆਂ ਹੈ ਹੀ ਹੈ, ਤਾਂ ਹੀ ਹਾਲਾਤ ਹੋਏ ਆ। ਬਹੁਤ ਸੇਵਾ ਕੀਤੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਜਿੰਨੇ ਆਪ ਪਿੱਛੇ 5-7 ਦਿਨ ਜਿੰਨਾ ਵੀ ਜ਼ਿਆਦਾ ਹੋਇਆ, ਉਹਨਾਂ 'ਚ ਇਹਨਾਂ ਨੇ ਲੰਗਰ ਲਾਏ ਆ, ਪਸ਼ੂਆਂ ਲਈ ਚਾਰਾ ਭੇਜਿਆ ਹੈ, ਹੋਰ ਲੋਕਾਂ ਨੂੰ ਬਹੁਤ ਧਰਵਾਸ ਦਿੱਤਾ ਹੈ। ਡੀਸੀ ਸਾਹਿਬ, ਅੰਮ੍ਰਿਤਸਰ ਦੇ ਡੀਸੀ ਜਿਹੜੇ ਆ, ਸਾਕਸ਼ੀ ਸਾਹਨੀ ਜੀ, ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ।
ਸਾਕਸ਼ੀ ਸਾਹਨੀ ਜੀ। ਜੀ। ਜੀ।
ਸਾਨੂੰ ਇਹ ਨਹੀਂ ਹੈ ਕਿ ਮੀਂਹ ਹਟ ਗਿਆ ਤੇ ਅਸੀਂ ਘਰ ਵੜ ਗਏ। ਹੁਣ ਸਾਨੂੰ ਘੱਟੋ ਘੱਟ ਅਗਲੇ 2 ਮਹੀਨੇ ਬਹੁਤ ਜ਼ਿਆਦਾ ਮਿਹਨਤ ਕਰਨੀ ਪਏਗੀ, ਤਾਂ ਹੀ ਅਸੀਂ ਲੋਕਾਂ ਦਾ ਸਹੀ ਮਾਇਨੇ 'ਚ, ਸਹੀ ਪੱਖ 'ਚ ਲੋਕਾਂ ਦਾ ਅਸੀਂ ਜਿਹੜਾ ਹੈ ਲੋਕਾਂ ਦਾ ਭਲਾ ਕਰ ਸਕਾਂਗੇ।
HoshiarPurnews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal. ਦੋਸਤੋ, ਪੰਜਾਬ ਦੇ ਜੋ ਇਸ ਸਮੇਂ ਹਾਲਾਤ ਬਣੇ ਹੋਏ ਨੇ, ਵੱਡੀ ਮਾਤਰਾ ਦੇ ਵਿੱਚ ਪਾਣੀ ਆਇਆ ਹੋਇਆ, ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ, ਪਰ ਅੱਜ ਕੋਈ ਵੀ ਸਟੇਟ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਖੜੀ, ਪਰ ਪੂਰਾ ਪੰਜਾਬ, ਪੰਜਾਬ ਦੇ ਲੋਕ ਉਹਨਾਂ ਹੜ੍ਹ ਪੀੜਤਾਂ ਲੋਕਾਂ ਦੇ ਨਾਲ ਖੜੇ ਨੇ। ਬਹੁਤ ਸਾਰੀਆਂ NGO ਸੰਸਥਾਵਾਂ ਪਹੁੰਚ ਰਹੀਆਂ ਨੇ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਤੇ ਅਸੀਂ ਇਹ ਜੰਗ ਵੀ ਪੱਕਾ ਜਿੱਤ ਜਾਵਾਂਗੇ। ਪਰ ਹੁਣ ਇੱਥੇ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਬਹੁਤ ਸਾਰਾ ਪਾਣੀ ਜਿਹੜਾ ਬਰਸਾਤੀ ਪਾਣੀ ਉਹ ਆਇਆ ਹੋਇਆ, ਮੱਖੀਆਂ ਮੱਛਰ ਉੱਤੇ ਮੰਡਰਾਉਂਦੇ ਨੇ, ਬਹੁਤ ਸਾਰੀਆਂ ਬਿਮਾਰੀਆਂ ਫੈਲਣ ਦਾ ਡਰ ਹੈ। ਸੋ ਇਹਨਾਂ ਬਿਮਾਰੀਆਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸੋ ਮੇਰੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ hoshiarpur ਤੋਂ dr surinder Singh ਦਰਦੀ ਮੌਜੂਦ ਨੇ, ਜੋ ਰਿਟਾਇਰ SMO ਵੀ ਨੇ, ਜਿਨ੍ਹਾਂ ਨੇ ਲਗਾਤਾਰ 30 ਤੋਂ 35 ਸਾਲ ਸਿਹਤ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ ਨੇ। ਸੋ ਗੱਲਬਾਤ ਕਰਦੇ ਹਾਂ, doctor ਸਾਹਿਬ ਸਾਡੇ ਨਾਲ ਮੌਜੂਦ ਨੇ। doctor ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ HoshiarPurnews ਦੇ ਸਾਰੇ ਸਰੋਤਿਆਂ ਚੇਤਨ ਕਸ਼ਯਪ ਜੀ, ਬਿੱਟੂ ਕਸ਼ਯਪ ਜੀ, ਪ੍ਰੀਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਆਪ ਜੀ ਨੇ ਮੈਨੂੰ ਇਸ ਕਾਬਲ ਸਮਝਿਆ, ਇੰਟਰਵਿਊ ਦੇ ਕਾਬਲ ਸਮਝਿਆ।
ਜੀ, ਜੀ ਸਰ, ਆਪਾਂ ਸ਼ੁਰੂਆਤੀ ਦੌਰ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਦੱਸ ਰਹੇ ਸੀ ਕਿ ਇਸ ਤੋਂ ਪਹਿਲਾਂ 1988 ਦੇ ਵਿੱਚ ਵੀ ਹੜ੍ਹ ਆਏ ਸੀ। ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਉਸ ਸਮੇਂ ਪੰਜਾਬ ਦੇ ਕੀ ਹਾਲਾਤ ਸੀਗੇ, ਸੋ ਕਿਵੇਂ ਬਚਿਆ ਗਿਆ ਸੀਗਾ ਉਹਨਾਂ ਹਾਲਾਤਾਂ ਦੇ ਵਿੱਚ ਜੀ?
ਪ੍ਰੀਤ ਜੀ, ਮੈਨੂੰ ਯਾਦ ਹੈ ਕਿ 1988 'ਚ ਵੀ ਇਸ ਤਰ੍ਹਾਂ ਦੀ ਆਫਤ ਆਈ ਸੀ, ਕੁਦਰਤੀ ਆਫਤ, ਕਾਫੀ ਹੜ੍ਹ ਆਏ ਸੀ। ਉਸ ਸਮੇਂ ਮੈਂ ਨਵਾਂ ਨਵਾਂ ਮੈਡੀਕਲ ਅਫਸਰ ਬਣਿਆ ਸੀਗਾ ਤੇ ਮੇਰੀ ਪੋਸਟਿੰਗ ਵੀ ਰਿਮੋਟ ਏਰੀਏ 'ਚ ਨਾਰੂ ਨੰਗਲ ਦੇ ਏਰੀਏ ਵਿੱਚ ਸੀਗੀ।
ਅੱਛਾ ਜੀ।
ਤੇ ਮੈਨੂੰ ਨਾਰੂ ਨੰਗਲ ਦੇ ਰਿਮੋਟ ਏਰੀਏ 'ਚ ਔਰ ਬੱਲੋਵਾਲ ਦੇ ਕੁਛ ਏਰੀਏ 'ਚ, ਇੱਥੇ ਬੱਲੋਵਾਲ ਸੌਂਖੜੀ ਹੈਗਾ, ਬਲਾਚੌਰ ਦੇ ਅੱਗੇ ਟਕਾਰਲਾ ਪਿੰਡ ਹੈ, ਉੱਧਰਲੇ ਏਰੀਏ 'ਚ ਕੰਮ ਕਰਨ ਦਾ ਮੌਕਾ ਮਿਲਿਆ ਸੀ।
ਅੱਛਾ ਜੀ, ਜੀ।
ਉਦੋਂ ਵੀ ਹੜ੍ਹ ਆਇਆ ਸੀ, ਕਿਤੇ ਕਈ ਜਾਨਵਰ ਪਸ਼ੂ ਵਗੈਰਾ ਮਰੇ ਸੀ ਕਾਫੀ, ਅਤੇ ਜਦੋਂ ਅਸੀਂ ਜਾਂਦੇ ਸੀ ਕਿ ਬੜੀ ਬਦਬੂ ਫੈਲੀ ਹੁੰਦੀ ਸੀਗੀ ਅਤੇ ਲੋਕਾਂ ਵਿੱਚ ਉਸ ਬਦਬੂ ਦੇ ਨਾਲ ਜਾਂ ਇਸ ਤਰ੍ਹਾਂ ਦੀ ਹਾਲਾਤ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿੱਦਾਂ ਗੈਸਟਰੋਐਂਟਰਾਈਟਸ, ਉਲਟੀਆਂ ਟੱਟੀਆਂ, ਬੁਖਾਰ, ਪੀਲੀਆ, ਇਸ ਤਰ੍ਹਾਂ ਦੀਆਂ ਹੋਈਆਂ ਸੀਗੀਆਂ, ਟਾਈਫਾਇਡ ਫੀਵਰ, ਅਤੇ ਉਹਨਾਂ ਨੂੰ ਅਸੀਂ ਬੜੀ ਇੱਕ ਕਹਿ ਲਈਏ ਵੀ ਇੱਕ ਜੰਗ ਲੜੀ ਸੀ।
ਜੀ। ਜੀ। ਜੀ।
ਉਹ 1988 ਦੀ ਅਸੀਂ ਇੱਕ ਦਿਨ ਜਿਹੜੀ ਜੰਗ ਲੜੀ ਸੀ, ਉਹ ਅੱਜ ਸਾਡੇ ਵੀ ਜ਼ਿਹਨ 'ਚ ਹੈਗੀ ਆ।
ਅੱਛਾ ਜੀ।
ਉਸ ਟਾਈਮ ਦੇ ਉੱਤੇ ਲੋਕਾਂ ਦਾ ਕਾਫੀ ਬੁਰਾ ਹਾਲ ਸੀ, ਬਿਮਾਰੀਆਂ ਫੈਲੀਆਂ ਸੀ ਅਤੇ ਅਸੀਂ ਉਹ ਅਗਰ ਜੰਗ ਲੜੀ ਆ ਅਤੇ ਉਹ 'ਚ ਅਸੀਂ ਜਿੱਤੀ ਆ ਅਤੇ ਉਹ ਹਾਲਾਤ ਲੱਗਦਾ ਅੱਜ ਵੀ ਹਨ।
ਜੀ। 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 ਹਾਲਾਤ ਸਰ ਉਦੋਂ ਕਿਹੋ ਜਿਹੇ ਸੀਗੇ? ਜਿਵੇਂ ਦੇ ਅੱਜ ਦੇ ਹੜ੍ਹ ਆਏ ਨੇ ਉਵੇਂ ਸੀਗੇ ਕਿ ਇਸ ਤੋਂ ਵੀ ਬਦਤਰ ਹਾਲਾਤ ਸੀਗੇ ਜੀ 1988 ਵਿੱਚ?
ਦੇਖੋ, 1988 ਤੇ 2025 ਨੂੰ ਅਸੀਂ ਜੇ ਮੁਲਾਂਕਣ ਕਰੀਏ ਦੋਨਾਂ ਦਾ, ਕਿਉਂਕਿ ਇਹ ਹਾਲੇ ਸ਼ੁਰੂਆਤੀ ਦੌਰ ਹੈ।
ਜੀ। ਅੱਛਾ ਜੀ।
1988 ਦੇ ਵਿੱਚ ਜਦੋਂ ਹੜ੍ਹ ਆਏ, ਹੜ੍ਹ ਤੋਂ ਬਾਅਦ ਦੀ ਜਿਹੜੀ, ਹੜ੍ਹ ਦੇ ਵਿੱਚ ਤਾਂ ਠੀਕ ਹੈ, ਅਤੇ ਹੜ੍ਹ ਤੋਂ ਬਾਅਦ ਦੀ ਜਿਹੜੀ ਹਾਲਾਤ ਹੁੰਦੀ ਹੈ 2-3 ਮਹੀਨੇ ਦੀ, ਉਹਨੂੰ ਸਾਂਭਣ ਦੀ ਲੋੜ ਹੁੰਦੀ ਹੈ।
ਅੱਛਾ ਜੀ।
ਅਤੇ ਇਸ ਕਰਕੇ ਮੈਂ ਇਸ ਗੱਲ 'ਚ ਨਾ ਅਸੀਂ ਜਾਈਏ ਕਿ ਕੰਪੈਰੀਜ਼ਨ ਕੀ ਆ, ਅਸੀਂ ਇਹ ਜਾਈਏ ਕਿ ਅਸੀਂ 2025 ਦੇ ਅੰਦਰ right from the first step ਹੁਣ ਤੋਂ ਲਾ ਕੇ ਹੁਣ ਅਗਲੇ 3 ਮਹੀਨੇ ਤੱਕ ਕੀ ਕਰਨਾ ਹੈ, ਕਿਉਂਕਿ ਸਾਡੇ ਲਈ ਅਗਲੇ ਆਉਣ ਵਾਲੇ 3 ਮਹੀਨੇ ਇਹ ਹੜ੍ਹ ਦੀ ਮਾਰ ਝੱਲ ਰਹੇ ਲੋਕਾਂ ਲਈ ਬੜੇ ਨਾਜ਼ੁਕ ਹਨ।
ਅੱਛਾ ਜੀ।
ਤੇ ਇਸ ਕਰਕੇ ਸਾਨੂੰ ਇੱਕ ਵੱਡੀ ਪਲਾਨਿੰਗ ਕਰਨੀ ਪਏਗੀ, ਸਾਨੂੰ ਸਮਝਣਾ ਪਏਗਾ ਅਸੀਂ ਕਿਹੜੀ ਹਾਲਾਤ 'ਚ ਹੈਗੇ, ਸਾਡੇ ਲੋਕ ਕਿਹੜੀ ਹਾਲਾਤ 'ਚ ਹੈ, ਹੜ੍ਹ ਪਾਣੀ ਕਿੱਦਾਂ ਮਾਰ ਇਸ ਵੇਲੇ ਕਰ ਰਿਹਾ, ਕਿਉਂਕਿ 88 ਤੇ ਹੁਣ 'ਚ ਫਰਕ ਇੰਨਾ ਜ਼ਰੂਰ ਹੈਗਾ ਕਿ ਉਹ 'ਚੋਂ ਡਿਊਰੇਸ਼ਨ ਘੱਟ ਸੀ, ਜਿਹੜੀ ਵਰਸ਼ਾ ਦੀ ਡਿਊਰੇਸ਼ਨ ਸੀ ਉਹ ਇੰਨੀ ਜ਼ਿਆਦਾ ਨਹੀਂ ਸੀ। ਜਿਸ ਬਾਰਿਸ਼ਾਂ ਹੋ ਰਹੀਆਂ, ਲਗਾਤਾਰ ਹੋ ਰਹੀਆਂ, ਡੈਮਾਂ ਦਾ ਪਾਣੀ ਬਹੁਤ ਵਧਿਆ ਔਰ ਪਾਣੀ ਬੜਾ ਜ਼ਿਆਦਾ ਛੱਡਿਆ ਗਿਆ ਹੈਗਾ, ਜਿਹਦੇ ਨਾਲ ਕਿ ਡੰਗਰ ਪਸ਼ੂ ਮਾਲ ਜਾਨ ਕਾਫੀ ਨੁਕਸਾਨ ਹੋਇਆ ਤੇ ਨੀਵੇਂ ਏਰੀਏ ਦੇ ਵਿੱਚ ਜਿਹੜੇ ਪਾਣੀ ਬੜਾ ਜ਼ਿਆਦਾ ਭਰਿਆ ਹੈ, ਉਹਦੇ ਵਿੱਚ ਜਿਹੜੇ ਵੀ ਕੀਟਾਣੂ ਵਿਸ਼ਾਣੂ ਪੈਦਾ ਕਰਨ ਵਾਲੇ ਹੈ ਉਹ ਜ਼ਿਆਦਾ।
ਜਿੱਦਾਂ ਹੁਣ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਇਸ ਸਮੇਂ। ਅੱਛਾ ਜੀ।
ਇਸ ਕਰਕੇ ਸਾਨੂੰ ਇਸ ਵਾਰੀ ਜ਼ਿਆਦਾ ਸਤਰਕ ਹੋਣ ਦੀ ਲੋੜ ਹੈ।
ਜੀ, ਜਿਵੇਂ ਸਰ ਤੁਸੀਂ ਡੈਮਾਂ ਦੀ ਗੱਲ ਕੀਤੀ ਹੈ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ ਤੇ ਜਦੋਂ ਕੋਈ ਵੀਡੀਓ ਵਾਇਰਲ ਹੁੰਦੀ ਹੈ ਹੜ੍ਹ ਪੀੜਤਾਂ ਦੀ, ਤੇ ਵਿੱਚ ਬਹੁਤ ਸਾਰੇ ਕਮੈਂਟ ਥੱਲੇ ਹੁੰਦੇ ਨੇ ਕਿ ਇਹ ਪੰਜਾਬ ਸਰਕਾਰ ਦੀ ਨਲਾਇਕੀਆਂ ਕਰਕੇ ਹੜ੍ਹ ਆਇਆ, ਕਿਉਂਕਿ ਡੈਮਾਂ ਦੇ ਵਿੱਚ ਲਗਾਤਾਰ ਪਾਣੀ ਨੂੰ ਜਮ੍ਹਾਂ ਕੀਤਾ ਗਿਆ, ਹੌਲੀ ਹੌਲੀ ਛੱਡਣਾ ਚਾਹੀਦਾ ਸੀ, ਇਹਨਾਂ ਨੇ ਬਹੁਤ ਕਿਊਸੇਕ ਮਾਤਰਾ ਦੇ ਵਿੱਚ ਪਾਣੀ ਛੱਡਿਆ। ਤੁਹਾਨੂੰ ਲੱਗਦਾ ਕਿ ਇਹ ਐਵੇਂ ਦਾ ਵੀ ਕੁਝ ਹੈਗਾ ਜੀ?
ਦੇਖੋ, ਸੋਸ਼ਲ ਮੀਡੀਆ ਤੇ ਕਾਫੀ ਹੋ ਹੱਲਾ ਹੈਗਾ ਇਸ ਗੱਲ ਦਾ, ਔਰ ਇਹ ਹੋ ਹੱਲਾ ਹੋਣਾ ਵੀ ਚਾਹੀਦਾ ਹੈਗਾ, ਕਿਉਂਕਿ ਸਮੇਂ ਰਹਿੰਦੇ ਜਿਹੜਾ ਆਦਮੀ ਆਪਣੀ ਸਮਝ ਨਹੀਂ ਵਰਤਦਾ, ਉਹਨੂੰ ਅਸੀਂ ਸਮਝਦਾਰ ਨਹੀਂ ਜ਼ਿਆਦਾ ਮੰਨਦੇ। ਤੇ ਅਸੀਂ ਵੱਖ-ਵੱਖ ਡੈਮਾਂ ਦੇ ਪਾਣੀ ਦਾ ਅਗਰ ਪੱਧਰ ਦੇਖੀਏ, ਅਸੀਂ ਗੱਲ ਭਾਖੜਾ ਡੈਮ ਦੀ ਕਰ ਲਈਏ, ਜੇ ਸਾਡੇ ਕੋਲ 1685 ਦਾ ਹੈਗਾ ਉਹਦਾ ਲਿਮਿਟ ਹੈਗੀ ਆ, ਤੇ ਅਸੀਂ ਹੁਣ 1680 ਤੇ ਪਹੁੰਚ ਗਏ ਹਾਂ। ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਅਜਿਹੀ ਇਹੀ ਅਗਰ ਤਾਂ ਅਸੀਂ ਸੋਚੀਏ, ਜਦ ਅਸੀਂ 1500, 1550 ਦੇ ਨੇੜੇ ਸੀਗੇ, ਤਾਂ ਸਾਨੂੰ ਇੰਨਾ ਜ਼ਰੂਰ ਸੋਚ ਲੈਣਾ ਚਾਹੀਦਾ ਸੀ ਕਿ ਵੀ ਇਹ ਮੈਟਰੋਲੋਜੀ ਡਿਪਾਰਟਮੈਂਟ ਅਗਰ ਕਹਿੰਦੀ ਆ ਕਿ ਇਸ ਵਾਰੀ ਇਸ ਤਰ੍ਹਾਂ ਦੇ ਹਾਲਾਤ ਆਉਣਗੇ, ਤੇ ਮੇਰੇ ਹਿਸਾਬ ਨਾਲ ਪਾਣੀ ਜੇ ਹੌਲੀ ਹੌਲੀ ਕਰਕੇ ਛੱਡਿਆ ਜਾਂਦਾ ਤੇ ਉਹ ਲੋਕਾਂ ਦੇ ਹਿੱਤ 'ਚ ਸੀ।
ਨੇੜੇ ਪਹੁੰਚ ਗਏ। ਅੱਛਾ ਜੀ।
ਤੇ ਉਹਦੇ ਨਾਲ ਕੀ ਆ, ਨੁਕਸਾਨ ਘੱਟ ਹੋਣਾ ਸੀ, ਕਿਉਂਕਿ ਇੱਕਦਮ ਜਿੱਥੇ 1-1 ਫੁੱਟ ਪਾਣੀ ਆ ਜਾਂਦਾ ਤੇ ਲੋਕੀ ਪਹਿਲਾਂ ਕੀ ਆ ਕਿ ਸਤਰਕ ਹੋ ਜਾਣਾ ਸੀ। ਲੋਕੀ ਨੀਵੀਆਂ ਥਾਵਾਂ ਤੋਂ ਉੱਚੀਆਂ ਥਾਵਾਂ ਤੇ ਚਲੇ ਜਾਂਦੇ, ਡੰਗਰ ਪਸ਼ੂਆਂ ਨੂੰ ਆਪਣੇ ਬਾਹਰ ਕੱਢ ਲੈਂਦੇ, ਚਾਰੇ ਦਾ ਪ੍ਰਬੰਧ ਕਰ ਲੈਂਦੇ, ਆਪਣੇ ਘਰਾਂ ਦੇ ਵਿੱਚ ਵੀ ਜੋ ਵੈਲਿਊਏਬਲਸ ਨੂੰ ਉਹਨੂੰ ਸੇਫ ਜਗ੍ਹਾ ਤੇ ਲੈ ਜਾਂਦੇ। ਹੋ ਸਕਦਾ ਕਿ ਮੈਂ ਇਹ ਤੇ ਕਮੈਂਟ ਤਾਂ ਨਹੀਂ ਕਰਦਾ ਕਿ ਪੰਜਾਬ ਸਰਕਾਰ ਦਾ ਕੀ ਇਹ ਹੈ ਸੀ, ਲੇਕਿਨ ਜੇ ਅਸੀਂ ਸਿਆਣਪ ਨਾਲ ਸੋਚੀਏ ਤਾਂ ਸੋਸ਼ਲ ਮੀਡੀਆ ਵੀ ਠੀਕ ਹੈ ਕਹਿ ਰਿਹਾ ਕਿ ਇਹਦਾ ਜੇ ਹੈ ਤੇ ਸਾਨੂੰ ਸਮੇਂ ਸਿਰ ਪਹਿਲਾਂ ਪਾਣੀ ਥੋੜ੍ਹਾ ਥੋੜ੍ਹਾ ਛੱਡਣਾ ਚਾਹੀਦਾ ਸੀ, ਇੱਕਦਮ ਪਾਣੀ ਨਹੀਂ ਛੱਡਣਾ ਚਾਹੀਦਾ ਸੀ।
ਜੀ doctor ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਦੋਂ ਪਾਣੀ ਸਾਰਾ ਨਿਕਲ ਜਾਊਗਾ ਪਿੰਡਾਂ ਦੇ ਵਿੱਚੋਂ, ਜਿਹੜਾ ਵੱਡੀ ਮਾਤਰਾ ਵਿੱਚ ਪਾਣੀ ਆਇਆ, ਉਸ ਤੋਂ ਬਾਅਦ ਆਉਣ ਵਾਲੇ 6-7 ਮਹੀਨੇ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਕਿਹੜੀਆਂ ਗੱਲਾਂ ਨੇ ਜੀ ਉਹ ਜਿਹੜੀਆਂ ਤੁਸੀਂ ਗੱਲ ਕਰ ਰਹੇ ਸੀਗੇ?
ਹਾਂ, ਦੇਖੋ, ਇਸ ਤਰ੍ਹਾਂ ਹੈਗਾ ਕਿ ਪਹਿਲਾਂ ਤਾਂ ਰਾਈਟ ਫਰੋਮ ਦਾ word go, ਹੁਣ ਤੋਂ ਹੀ ਸਾਨੂੰ ਹੁਣ ਤੋਂ ਹੀ ਬਹੁਤ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਸਾਨੂੰ ਪਤਾ ਕਿ ਜਿਹੜੀਆਂ ਪ੍ਰੀਕਾਸ਼ਨਰੀ ਮੈਜਰ, ਸਾਵਧਾਨੀ ਜਿਹੜੀ ਉਹ ਜ਼ਿਆਦਾ ਵਧੀਆ ਹੁੰਦੀ ਹੈ।
ਅੱਛਾ ਜੀ। ਜੀ। ਜੀ।
ਪ੍ਰੀਕਾਸ਼ਨਰੀ ਮੈਜਰ ਸਾਨੂੰ ਲੈਣੇ ਚਾਹੀਦੇ ਪਹਿਲੇ ਲੈਵਲ 'ਤੇ ਹੁਣੇ। 6-7 ਮਹੀਨੇ ਤਾਂ ਸਾਨੂੰ ਬਹੁਤ ਜ਼ਿਆਦਾ ਅਗਰੈਸਿਵ ਕੰਮ ਕਰਨਾ ਪਏਗਾ। ਇਹ ਨਹੀਂ ਹੋਏਗਾ ਕਿ ਅੱਜ ਕੋਈ NGO ਆ, ਜਥੇਬੰਦੀਆਂ ਹੈ, ਫੂਡ ਲੈ ਕੇ ਪਹੁੰਚ ਗਈਆਂ, ਚਾਰਾ ਲੈ ਕੇ ਪਹੁੰਚ ਗਈਆਂ ਤੇ ਉਹ ਅੱਗੇ ਇੱਥੇ ਆਪਣਾ ਕੰਮ ਸਟਾਪ ਕਰ ਦੇਣ, ਕਿਉਂਕਿ ਜਿਹੜੀਆਂ ਬਿਮਾਰੀਆਂ ਦਾ ਸ਼ੁਰੂਆਤ ਇਹ ਹੁਣ ਹੋਣੀ ਹੈ ਤੇ ਬਿਮਾਰੀਆਂ ਦੇ ਅੱਗੇ ਫੈਲਣਾ ਫੈਲਣਾ ਥੋੜ੍ਹੇ 2-3 ਮਹੀਨੇ ਜ਼ਿਆਦਾ ਫੈਲ ਜਾਣੀਆਂ।
ਜੀ।
ਅੱਛਾ, ਜੇ ਅਸੀਂ ਸੋਚੀਏ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ, ਤੇ ਹੁਣ ਸਾਨੂੰ ਪ੍ਰੋਫਾਈਲੈਕਟਿਕਲੀ ਕੁਝ ਬਿਮਾਰੀਆਂ ਦਾ ਪ੍ਰੋਫਾਈਲੈਕਟਿਕਲੀ ਜਾਣਾ ਚਾਹੀਦਾ।
ਅੱਛਾ ਜੀ।
ਮਸਲਨ ਦੇ ਤੌਰ ਤੇ ਜੇ ਅਸੀਂ ਸੋਚੀਏ ਕਿ ਮੱਛਰ ਮੱਖੀਆਂ ਫੈਲਣੀਆਂ, ਤੇ ਸਾਨੂੰ ਕੀ ਹੈ ਕਿ ਸਾਨੂੰ ਕਲੋਰੋਕਿਨ ਦੀਆਂ 2 ਟੈਬਲੇਟ ਹਫ਼ਤੇ 'ਚ ਦੇ ਦੇਣੀਆਂ ਚਾਹੀਦੀਆਂ।
ਅੱਛਾ ਜੀ।
ਜੇ ਸਾਨੂੰ ਲੱਗਦਾ ਕਿ ਲੈਪਟੋਸਪਾਇਰੋਸਿਸ ਹੋਣਾ ਹੈ, ਤੇ ਸਾਨੂੰ ਕੀ ਚਾਹੀਦਾ ਕਿ ਡਾਕਸੀਸਾਈਕਲਿਨ ਦੀਆਂ 100 ਮਿਲੀਗ੍ਰਾਮ ਦੀਆਂ 3 ਗੋਲੀਆਂ ਹਫ਼ਤੇ 'ਚ ਦੇ ਦੇਣੀਆਂ ਚਾਹੀਦੀਆਂ। ਉਹ ਪ੍ਰੋਫਾਈਲੈਕਸਿਸ ਹੋ ਜਾਂਦਾ, ਉਹ ਇੱਕ ਕਿਸਮ ਦਾ ਐਂਟੀਬਾਡੀ ਬਣ ਜਾਂਦੀਆਂ।
ਅੱਛਾ ਜੀ।
ਜਦੋਂ ਬਾਡੀ ਦੇ ਅੰਦਰ ਐਂਟੀਬਾਡੀਜ਼ ਹੋਣ ਤਾਂ ਫਿਰ ਐਂਟੀਜਨ ਘੱਟ ਅਸਰ ਕਰਦਾ।
ਅੱਛਾ ਜੀ।
ਜੇਕਰ ਹੁਣੇ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਰੋਕਾਂਗੇ, ਪ੍ਰੋਫਾਈਲੈਕਸਿਸ ਦੇਵਾਂਗੇ, ਤੇ ਉਹ ਸਾਡੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਬਿਮਾਰੀ ਦੀ ਜਿਹੜੀ ਮਿਆਦ ਹੈ ਉਹਨੂੰ ਘਟਾਏਗਾ, ਸਾਡੀ ਜਿਹੜੀ ਮੋਰਟੈਲਿਟੀ ਰੇਟ, ਮੋਰਟੈਲਿਟੀ ਮਰਨ ਵਗੈਰਾ ਦੀ ਦਰ ਨੂੰ ਘਟਾ ਦੇਗਾ ਤੇ ਮੋਰਬਿਡਿਟੀ ਨੂੰ ਵੀ ਘਟਾਏਗਾ। ਬਿਮਾਰੀ ਲੰਬਾ ਸਮਾਂ ਨਹੀਂ ਚੱਲੇਗੀ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਮੇਰੇ ਹਿਸਾਬ ਨਾਲ ਇੱਕ ਤਰ੍ਹਾਂ ਦੀ ਕਿੱਟਾਂ ਬਣਾ ਲੈਣੀ ਚਾਹੀਦੀਆਂ।
ਜੀ, ਮੈਡੀਕਲ ਕਿੱਟਾਂ ਜਿਹੜੀਆਂ।
ਮੈਡੀਕਲ ਕਿੱਟਾਂ ਤੇ ਵੀ ਮੈਂ ਦੇਖਿਆ ਕਿ ਜਿਹੜੀਆਂ ਬਹੁਤੀਆਂ ਜਥੇਬੰਦੀਆਂ ਹੈਗੀਆਂ, NGOs ਹੈਗੀਆਂ, ਉਹਨਾਂ ਨੂੰ ਇਸ ਗੱਲ ਦੀ ਨੌਲੇਜ ਨਹੀਂ ਆ ਕਿ ਮੈਡੀਕਲ ਕਿੱਟਾਂ ਕਿਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ।
ਅੱਛਾ ਜੀ।
ਤੇ ਮੈਂ ਜਿੱਦਾਂ ਸੋਚਦਾ ਹੈਗਾ ਕਿ ਮੈਂ ਇਹਨਾਂ ਨੂੰ ਦੋ ਤਰ੍ਹਾਂ ਨਾਲ ਕੈਟਾਗਰਾਈਜ਼ ਕਰਦਾ।
ਅੱਛਾ ਜੀ।
ਇੱਕ ਮੈਂ ਕੈਟਾਗਰਾਈਜ਼ ਕਰਦਾ ਕਿ ਸਿੰਪਲ ਜਿੱਦਾਂ ਕਲੋਰੀਨ ਹੋਈ, ਕਲੋਰੋਕਿਨ ਹੋਈ, ਡਾਕਸੀਸਾਈਕਲਿਨ ਹੋਈ, ORS powder ਹੋਇਆ ਐਂਡ ਨਾਈਟ੍ਰੋਗਲਿਸਰੀਨ ਹੋਈ।
ਜੀ। ਜੀ, ਜੀ।
ਇਹ ਤੇ ਦੂਜੀ ਕੈਟਾਗਰਾਈਜੇਸ਼ਨ ਹੁੰਦੀ ਹੈ ਕਿ ਜਿੱਦਾਂ ਇਹ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੀ ਜਿਹੜੀਆਂ ਅੰਡਰ ਆਬਜ਼ਰਵੇਸ਼ਨ ਮੈਡੀਸਨ ਹੁੰਦੀ ਹੈ, ਇੱਕ ਉਹਨਾਂ ਦੀ ਕਿੱਟ ਜੁਦੀ ਹੁੰਦੀ।
ਜੀ। ਡਾਕਟਰ ਸਾਹਿਬ, ਬੱਚਿਆਂ ਦੀ, ਬਜ਼ੁਰਗਾਂ ਦੀ ਗੱਲ ਕਰੀਏ, ਉਹ ਇਹਨਾਂ ਬਿਮਾਰੀਆਂ ਤੋਂ ਬਹੁਤ ਜਲਦੀ ਪ੍ਰਭਾਵਿਤ ਹੁੰਦੇ ਨੇ, ਜਲਦੀ ਉਹਨਾਂ ਦੀ ਚਪੇਟ ਵਿੱਚ ਆਉਂਦੇ ਨੇ। ਸੋ ਪਰਿਵਾਰਕ ਮੈਂਬਰ ਜਿਹਨਾਂ ਦੇ ਘਰਾਂ ਵਿੱਚ ਬੱਚੇ ਨੇ, ਬਜ਼ੁਰਗ ਨੇ, ਉਹ ਕਿਵੇਂ ਧਿਆਨ ਰੱਖਣ ਜੀ ਇਹਨਾਂ ਦਾ?
ਦੇਖੋ, ਬੱਚਿਆਂ 'ਚ ਜਿਹੜੀ ਇਮਿਊਨਿਟੀ ਜਿਹੜੀ ਥੋੜ੍ਹੀ ਘੱਟ ਹੁੰਦੀ ਹੈ, ਬਜ਼ੁਰਗਾਂ 'ਚ ਇਮਿਊਨਿਟੀ ਘੱਟ ਹੁੰਦੀ ਹੈ।
ਜੀ।
ਤੇ ਬੱਚਿਆਂ 'ਚ ਜਦ ਗੈਸਟ੍ਰੋਐਂਟਰਾਈਟਸ ਹੀ ਆ, ਆਪਾਂ ਇਹਦੇ ਲੈ ਲਈਏ ਉਲਟੀਆਂ ਟੱਟੀਆਂ, ਬੁਖਾਰ, ਪੀਲੀਆ, ਇਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਦੇਖੋ ਕਿ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ।
ਜੀ।
ਲੋਕਾਂ ਨੂੰ ਇਹ ਚਾਹੀਦਾ ਤਾਂ ਅੱਵਲ ਤਾਂ ਦੇਖੋ NGO ਕਈ ਸਪਲਾਈ ਕਰਦੀਆਂ ਮਿਨਰਲ water, ਪਰ ਉਹ ਕਿੰਨਾ ਕੁ ਚਿਰ ਕਰ ਸਕਦੀਆਂ ਜਾਂ ਕਰਦੀਆਂ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ।
ਤੇ ਅਸੀਂ ਆਪਣੇ ਲੈਵਲ ਦੇ ਉੱਤੇ ਸਾਨੂੰ ਆਪਣੇ ਪੱਧਰ ਤੇ ਕੁਝ ਕਰਨਾ ਚਾਹੀਦਾ। ਆਪਣੇ ਪੱਧਰ ਤੇ ਇਹ ਕਰਨਾ ਚਾਹੀਦਾ, ਸਾਡੇ ਕੋਲ ਗੈਸ ਸਿਲੰਡਰ ਹੋਵੇ, ਸਾਡੇ ਕੋਲ ਥੋੜ੍ਹਾ ਬਾਲਣ ਹੋਵੇ, ਸਾਡਾ ਜਿਹੜਾ ਪਾਣੀ ਹੈ ਉਹਨੂੰ ਅੱਛੀ ਤਰ੍ਹਾਂ ਉਬਾਲ ਲਓ।
ਜੀ।
ਪਾਣੀ ਨੂੰ ਪਹਿਲਾਂ ਛਾਣ ਪੁਣ ਲਓ, ਫਿਰ ਉਹਨੂੰ ਉਬਾਲ ਲਓ। ਉਬਾਲਣ ਤੋਂ ਬਾਅਦ ਠੰਡਾ ਕਰਕੇ ਉਹਦੇ 20 ਲੀਟਰ ਦੇ ਅੰਦਰ ਇੱਕ ਕਲੋਰੀਨ 500 ਮਿਲੀਗ੍ਰਾਮ ਦੀ ਕਲੋਰੀਨ ਦੀ ਗੋਲੀ ਪਾ ਦਿਓ।
ਜੀ। ਅੱਛਾ ਜੀ।
ਤੇ ਉਹ ਬੱਚੇ ਵੀ ਉਹੀ ਪੀਣ, ਬਜ਼ੁਰਗ ਵੀ ਉਹੀ, ਬਾਕੀ ਆਪ ਵੀ ਉਹੀ ਪੀਓ।
ਪਰ ਜਿਹੜੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਸ਼ੂਗਰ ਹੈ, ਬੀਪੀ ਹੈ, ਉਹਨਾਂ ਲਈ ਵੀ ਸੇਮ ਪ੍ਰੋਸੈਸ ਹੈ ਜੀ ਇਹ?
ਹਾਂ, ਜਿਹੜੇ ਸ਼ੂਗਰ ਹੈ, ਪਾਣੀ ਤਾਂ ਇਹੀ ਪੀਣਗੇ।
ਜੀ।
ਲੇਕਿਨ ਉਹਨਾਂ ਦੇ ਵਿੱਚ ਜਿਹੜੀ ਕ੍ਰੋਨਿਕ ਡਿਜ਼ੀਜ਼ਸ ਹੈ, ਜਿੱਦਾਂ ਸ਼ੂਗਰ ਹੋ ਗਈ, ਬਲੱਡ ਪ੍ਰੈਸ਼ਰ ਹੋ ਗਿਆ, ਐਪੀਲੈਪਸੀ ਹੋ ਗਈ, ਲੋਕੀ ਕੀ ਕਰਦੇ ਆ ਕਿ ਇਦਾਂ ਦੀ ਆਫਤ ਦੇ ਸਮੇਂ ਆ ਕੇ ਨਾ ਦਵਾਈ ਬੰਦ ਕਰ ਦਿੰਦੇ ਆ।
ਅੱਛਾ ਜੀ।
ਇਹ ਮੇਰਾ ਖਾਸ ਮੈਸੇਜ ਹੈਗਾ ਕਿ ਕਿਰਪਾ ਕਰਕੇ ਪਲੀਜ਼ ਪਲੀਜ਼ ਨਾ ਸ਼ੂਗਰ ਦੀ, ਨਾ ਬਲੱਡ ਪ੍ਰੈਸ਼ਰ ਦੀ, ਨਾ ਐਪੀਲੈਪਸੀ ਦੀ ਇਹ ਦਵਾਈਆਂ ਬੰਦ ਨਹੀਂ ਕਰਨੀਆਂ। ਕਿਉਂਕਿ ਇਹ ਦਵਾਈਆਂ ਅਗਰ ਤੁਸੀਂ ਬੰਦ ਕਰਤੀਆਂ, ਤੁਹਾਨੂੰ ਸਟ੍ਰੋਕ ਹੋਣ ਦਾ ਖਤਰਾ।
ਅੱਛਾ ਜੀ।
ਉਸ ਤੋਂ ਬਾਅਦ ਸਟ੍ਰੋਕ ਹੋ ਸਕਦਾ ਹੈ, ਜਿਹਨੂੰ ਅਸੀਂ ਅਧਰੰਗ ਕਹਿ ਦਿੰਦੇ ਹਾਂ, ਉਹਦਾ ਖਤਰਾ ਵੱਧ ਜਾਂਦਾ। ਤੇ ਸ਼ੂਗਰ ਦੇ ਵਿੱਚ ਡਾਇਬਟਿਕ ਫੁੱਟ, ਪੈਰਾਂ ਨੂੰ ਸ਼ੂਗਰ ਖਾ ਜਾਏਗੀ।
ਜੀ।
ਤੇ ਇਸ ਕਰਕੇ ਉਹ ਲੋਕਾਂ ਨੂੰ ਇਹ ਖਾਸ ਸੁਨੇਹਾ ਹੈ ਕਿ ਇੱਕ ਤਾਂ ਸ਼ੂਗਰ ਦੀ ਬਿਮਾਰੀ, ਸ਼ੂਗਰ ਦੀ ਦਵਾਈ ਬੰਦ ਨਹੀਂ ਕਰਨੀ।
ਜੀ।
ਜੇ ਮੰਨ ਲਓ ਨਹੀਂ ਹੈ ਤਾਂ ਕਿਸੇ ਨੂੰ ਭੇਜ ਕੇ, 10 ਕਿਲੋਮੀਟਰ ਦੂਰ ਤੋਂ ਲੈਣੀ ਹੈ, ਭਾਵੇਂ 10 ਕਿਲੋ ਕਿਸੇ ਨੂੰ ਭੇਜ ਕੇ ਮੰਗਵਾ ਲਓ।
ਅੱਛਾ ਜੀ।
ਤੇ NGO ਨੂੰ ਵੀ ਗੁਜ਼ਾਰਿਸ਼ ਹੈਗੀ ਆ ਕਿ ਇਹ ਜਿਹੜੀ ਦਵਾਈ ਆ, ਇਹ ਥੋੜ੍ਹੀ ਬਹੁਤੀ ਲੋਕਾਂ ਨੂੰ ਇਹ ਵੀ ਪ੍ਰੋਵਾਈਡ ਕਰਨ।
ਅੱਛਾ ਜੀ।
ਅੱਛਾ, ਉਸ ਤੋਂ ਬਾਅਦ ਹੈ ਕਿ ਕਿਉਂਕਿ ਲੋਕ ਪਾਣੀ ਦੇ ਵਿੱਚ ਹੈਗੇ ਆ।
ਬਿਲਕੁਲ।
ਪਾਣੀ ਦੇ ਵਿੱਚ ਪੈਰ ਉਹਨਾਂ ਦੇ ਪਾਣੀ ਦੇ ਵਿੱਚ ਪਏ ਆ।
ਜੀ।
ਪੈਰ ਸ਼ੂਗਰ ਦੇ ਜਿਹੜੇ ਮਰੀਜ਼ ਆ, ਉਹਨਾਂ ਨੂੰ, ਉਹਨਾਂ ਦੇ ਪੈਰਾਂ ਨੂੰ ਸ਼ੂਗਰ ਬਹੁਤ ਖਾਂਦੀ ਹੈ, ਪੈਰ ਗਲ ਜਾਂਦੇ ਆ, ਕਿਉਂਕਿ ਸਰਕੂਲੇਸ਼ਨ ਪੈਰਾਂ ਦੇ ਵਿੱਚ ਘੱਟ ਹੁੰਦੀ ਹੈ।
ਜੀ।
ਸ਼ੂਗਰ ਦੇ ਮਰੀਜ਼ਾਂ 'ਚ। ਤੇ ਉਹਨਾਂ ਨੂੰ ਕੀ ਚਾਹੀਦਾ ਕਿ ਲੰਬੇ, ਇੱਕ ਤਾਂ ਨੰਗੇ ਪੈਰ ਨਾ ਰਹਿਣ।
ਅੱਛਾ ਜੀ।
ਲੰਬੇ ਬੂਟ ਪਾ ਕੇ ਰੱਖਣ।
ਅੱਛਾ ਜੀ।
ਲੰਬੇ ਬੂਟ ਪਾ ਕੇ ਰੱਖਣ।
ਜੀ, ਲੌਂਗ ਸ਼ੂਜ਼ ਜਿਹੜੇ
ਲੌਂਗ ਸ਼ੂਜ਼ ਪਾ ਕੇ ਰੱਖਣ। ਹਾਂਜੀ। ਤੇ ਬਾਕੀ ਇਹ ਕਿ ਲੌਂਗ ਸ਼ੂਜ਼ ਪਾ ਕੇ ਰੱਖਣਗੇ, ਤੇ ਇਹ ਹੈ ਕਿ ਬਾਕੀ ਸਟ੍ਰੈਸ ਨਹੀਂ ਲੈਣੀ। ਜਿਹੜੀ ਸਟ੍ਰੈਸ ਲੈਣਗੇ ਤਾਂ ਉਹ ਹੋਰ ਸ਼ੂਗਰ ਨੂੰ ਵੀ ਵਧਾਉਂਦੀ ਤੇ ਬਲੱਡ ਪ੍ਰੈਸ਼ਰ ਨੂੰ ਵੀ ਵਧਾਉਂਦੀ ਹੈ।
ਜੀ।
ਤੇ ਬੱਚਿਆਂ ਲਈ ਤਾਂ ਇਹ ਤੋਂ ਵੀ ਹੋਰ ਗੱਲ ਹੈ, ਬੱਚਿਆਂ ਲਈ ਮੋਸਕੀਟੋ ਨੈਟਸ ਜ਼ਰੂਰ ਹੋਣੇ ਚਾਹੀਦੇ ਆ, ਤਾਂ ਕਿ ਉਹਨਾਂ ਤੋਂ ਮੋਸਕੀਟੋ ਤੋਂ ਹੋਣ ਵਾਲੀਆਂ ਬਿਮਾਰੀਆਂ ਨਾ ਹੋਣ।
ਜੀ।
ਤੇ ਗੈਸਟ੍ਰੋਐਂਟਰਾਈਟਿਸ ਤੋਂ ਬਚਾਉਣ ਲਈ ਉਬਾਲ ਕੇ ਪਾਣੀ ਕਲੋਰੀਨ ਵਾਲਾ ਪੀਣ।
ਜੀ।
ਉਸ ਤੋਂ ਬਾਅਦ ਅਗਰ ਬੱਚਾ ਸਾਨੂੰ ਲੱਗਦਾ ਕਿ ਥੋੜ੍ਹਾ ਜਿਹਾ ਵੀ ਉਹਨੇ 'ਚ ਜ਼ਿਆਦਾ ਕੋਈ ਸਿੰਪਟਮ ਆ ਰਹੇ ਆ, ਤਾਂ ਇੱਕ ORS powder ਘੋਲ, ਉਹ ਉਹਨੂੰ ਦੇਣਾ ਸ਼ੁਰੂ ਕਰੋ।
ਜੀ। ਜੀ।
ORS powder ਦਾ ਘੋਲ ਅਗਰ ਮੰਨ ਲਓ ਸਾਡੇ ਕੋਲ ਪੈਕਟ ਨਹੀਂ ਆ, ਇੱਕ ਨਿੰਬੂ, ਨਮਕ ਤੇ ਚੀਨੀ ਦਾ ਘੋਲ ਉਹਨੂੰ ਟਾਈਮ ਟੂ ਟਾਈਮ ਪਿਲਾਉਣ ਤੇ ਉਸ ਤੋਂ ਬਾਅਦ ਜਦੋਂ ਪੋਸੀਬਲ ਹੋਵੇ ਫਿਰ ਉਹਨੂੰ doctor ਨੂੰ ਜ਼ਰੂਰ ਦਿਖਾ ਲੈਣ।
ਜੀ। ਠੀਕ ਹੈ ਜੀ। doctor ਸਾਹਿਬ, ਸੋਸ਼ਲ ਮੀਡੀਆ ਤੇ ਕਈ ਵਾਰੀ ਵੀਡੀਓ ਬਹੁਤ ਵਾਇਰਲ ਹੁੰਦੀਆਂ ਨੇ ਕਿ ਮੱਝਾਂ ਗਾਵਾਂ ਮਰੀਆਂ ਪਈਆਂ ਨੇ, ਉਹਨਾਂ ਪਾਣੀ ਦੇ ਵਿੱਚ ਇੱਦਾਂ ਤੈਰਦੀਆਂ ਪਈਆਂ ਨੇ, ਉਹਨਾਂ ਤੋਂ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ, ਉਹਨਾਂ ਤੋਂ ਲੋਕ ਕਿਵੇਂ ਬਚਣ ਜੀ, ਉਹਦਾ ਹੱਲ ਕੀ ਹੈ?
ਦੇਖੋ, ਉਹਦੇ 'ਚ ਇਹ ਹੈ ਕਿ ਪਹਿਲੀ ਗੱਲ ਤਾਂ ਹੈਗਾ ਕਿ ਜਿੱਥੋਂ ਡਿਸਪੋਜ਼ ਆਫ the body ਨੂੰ ਕਰਨਾ ਹੀ ਕਰਨਾ ਹੈ, ਤੇ ਉਹ ਡਿਸਇਨਫੈਕਟੈਂਟ ਉੱਥੇ ਚਾਹੀਦੇ ਹੈਗੇ। ਡਿਸਇਨਫੈਕਟੈਂਟ ਜਿੰਨੇ ਪਾ ਲੈਣ, ਜਿੱਦਾਂ ਅਸੀਂ ਕਰੋਨਾ ਦੇ ਅੰਦਰ ਕੀਤਾ ਕੰਮ, ਅਸੀਂ ਸਟਰਲੀਅਮ ਵਗੈਰਾ ਕਾਫੀ ਯੂਜ਼ ਕੀਤੀ, ਇਸ ਤਰ੍ਹਾਂ ਦਾ ਸੈਨੀਟਾਈਜ਼ਰ ਯੂਜ਼ ਕਰਦੇ ਹਾਂ। ਤੇ ਬਾਕੀ ਜਿੱਦਾਂ ਪਹਿਲਾਂ ਮੈਂ ਗੱਲ ਕੀਤੀ ਕਿ ਇਹਦੇ ਵਿੱਚ ਨਾ ਪਾਣੀ ਦੇ ਅੰਦਰ ਗੋਹਾ ਹੁੰਦਾ ਹੈ। ਜਦੋਂ ਮਤਲਬ ਇਹ ਇਸ ਚੀਜ਼ ਦੇ ਤੇ ਹੋਰ ਕਚਰਾ ਫੈਲ ਜਾਂਦਾ। ਉਹ 'ਚ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਕਿ ਗੋਹੇ ਦੇ ਅੰਦਰ ਨਾ ਇਹ ਟੈਟਨਸ ਦੇ ਸਪੋਰ ਹੁੰਦੇ, ਟੈਟਨਸ ਦੇ ਸਪੋਰ।
ਅੱਛਾ ਜੀ।
ਟੈਟਨਸ ਦੇ ਜਿਹੜੇ ਸਪੋਰ ਹੈ, ਜੇ ਕਿਸੇ ਦੇ ਕੱਟ ਹੈ ਲੱਗਿਆ, ਉਹ ਕੱਟ ਰਾਹੀਂ, ਪੈਰ ਦੇ ਵਿੱਚ ਕੋਈ ਜ਼ਖਮ ਹੈ, ਕੱਟ ਹੈ, ਕੁਛ ਹੈ, ਉਸ ਕੱਟ ਦੇ ਥਰੂ ਜਿਹੜੇ ਸਪੋਰ ਹੈ ਬਾਡੀ 'ਚ ਫੈਲ ਜਾਂਦੇ ਆ ਤੇ ਉਹ ਟੈਟਨਸ ਕਰ ਦਿੰਦੇ ਆ।
ਬਾਕੀ ਜਿੰਨਾ ਜ਼ਿਆਦਾ ਹੋ ਸਕੇ, ਚਾਹੇ ਕਿਸੇ ਦੇ ਕੱਟ ਲੱਗਾ ਨਹੀਂ ਲੱਗਾ, ਉਹ ਆਪਣੇ ਪੈਰਾਂ ਨੂੰ ਕਵਰ ਕਰਕੇ
ਪੈਰਾਂ ਨੂੰ ਜ਼ਰੂਰ ਕਵਰ ਕਰਕੇ ਰੱਖੇ, ਨਹੀਂ ਤਾਂ ਇਹ ਜੇ ਟੈਟਨਸ ਹੋ ਜਾਂਦੀ, ਬਹੁਤ ਫੈਟਲ ਬਿਮਾਰੀ ਹੈ, ਬਹੁਤ ਹੀ, ਮਤਲਬ ਗੈਸਟ੍ਰੋਐਂਟਰਾਈਟਸ ਤੋਂ ਹੋਈ ਸਭ ਉਲਟੀਆਂ ਟੱਟੀਆਂ ਤਾਂ ਠੀਕ ਹੋ ਜਾਣਗੀਆਂ, ਟੈਟਨਸ ਜਿਹੜੀ ਹੈ ਉਹ 'ਚ ਮੋਰਟੈਲਿਟੀ ਰੇਟ ਬਹੁਤ ਜ਼ਿਆਦਾ ਹਾਈ ਹੈ। ਇਸ ਕਰਕੇ ਇਸ ਚੀਜ਼ ਨੂੰ ਬਚਾਉਣਾ। ਦੂਸਰਾ ਕਿ ਉਹਨੂੰ ਦੇਖੋ, ਪ੍ਰਸ਼ਾਸਨ ਦੀ ਮਦਦ ਨਾਲ, NGO ਦੀ ਮਦਦ ਨਾਲ ਉਹ ਜਿਹੜਾ ਐਨਵਾਇਰਮੈਂਟ ਉਹਨੂੰ ਚੇਂਜ ਕਰਨਾ, ਉੱਥੋਂ ਜਿਹੜੇ ਡੰਗਰ ਪਸ਼ੂ ਮਰੇ ਆ ਉਹਨਾਂ ਨੂੰ ਕਿਸੇ ਕਿਸੇ ਤਰ੍ਹਾਂ ਨਾਲ ਡਿਸਪੋਜ਼ ਆਫ ਸਾਨੂੰ ਕਰਨਾ ਹੀ ਪਊਗਾ।
ਜੀ doctor ਸਾਹਿਬ, ਤੁਸੀਂ ਦੱਸ ਰਹੇ ਸੀ ਕਿ ਸਭ ਤੋਂ ਪਹਿਲਾਂ 1983 ਦੇ ਵਿੱਚ ਜਦੋਂ ਤੁਸੀਂ ਕਹਿ ਰਹੇ ਮੈਂ ਸੁਰਤ ਸੰਭਾਲੀ ਹੈ, 1983 ਵਿੱਚ ਪਹਿਲਾਂ ਹੜ੍ਹ ਆਏ, ਉਸ ਤੋਂ ਬਾਅਦ 88 ਦੇ ਵਿੱਚ ਆਏ ਤੇ 2025 'ਚ ਉਸ ਤੋਂ ਵੀ ਵੱਧ ਕੇ ਆਏ। ਰੱਬ ਨਾ ਕਰੇ, ਖੁਦਾ ਨਾ ਖਾਸਤਾ, ਜੇ ਅੱਜ ਹੁਣ 25 'ਚ ਹੜ੍ਹ ਆਏ ਨੇ, ਇਸ ਤੋਂ ਬਾਅਦ 5 ਸਾਲ ਬਾਅਦ, 10 ਸਾਲ ਬਾਅਦ ਹੋਰ ਇਸ ਤੋਂ ਉੱਪਰ ਹੀ ਹੜ੍ਹ ਆਉਣ, ਸੋ ਆਪਾਂ ਨੂੰ ਕਿੰਨੀਆਂ ਗੱਲਾਂ ਧਿਆਨ ਰੱਖਣੇ, ਕਿਵੇਂ ਬਚ ਸਕਦੇ ਹਾਂ ਜੀ ਆਪਾਂ?
ਦੇਖੋ, ਪਲਾਨਿੰਗ, ਅੱਛੀ ਪਲਾਨਿੰਗ।
ਕੀ ਪਲਾਨਿੰਗ ਹੋਣੀ ਚਾਹੀਦੀ ਹੈ?
ਪਲਾਨਿੰਗ ਇਹ ਹੋਣੀ ਚਾਹੀਦੀ ਹੈ, ਦੇਖੋ, ਪਲਾਨਿੰਗ ਇਸ ਤਰ੍ਹਾਂ ਦੀ ਹੈ ਕਿ ਪਹਿਲਾਂ ਤਾਂ ਸਾਨੂੰ ਆਪਣੇ ਡੈਮਾਂ ਦੇ ਪੱਧਰ ਦੇ ਪਾਣੀ ਤੇ ਧਿਆਨ ਦੇਣਾ ਪਊਗਾ, ਉਹਨੂੰ ਟਾਈਮਲੀ ਕਿੱਦਾਂ ਡਿਸਪੋਜ਼ ਆਫ ਕਰਨਾ, ਉਹ ਸਾਨੂੰ ਸੋਚਣਾ ਪਊਗਾ।
ਬਾਕੀ ਜਿੱਦਾਂ ਇਸ ਵਾਰ ਹੋਇਆ, ਉਹਨੂੰ ਪਾਣੀ ਦਾ ਪੱਧਰ ਵਧਣ ਨਹੀਂ ਦੇਣਾ ਚਾਹੀਦਾ।
ਨਹੀਂ ਵਧਣ ਦੇਣਾ ਚਾਹੀਦਾ। ਜੀ। ਉਸ ਤੋਂ ਬਾਅਦ ਜਿਹੜੇ ਬੰਨ੍ਹ ਹੈ, ਬੰਨ੍ਹ ਜਿਹੜੇ ਹੈਗੇ ਆ, ਜਿੱਥੇ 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 ਕਿਸਾਨਾਂ ਨੇ ਕਿਸ ਤਰ੍ਹਾਂ ਨਾਲ ਬੰਨ੍ਹ ਜਿੱਥੇ ਬਣੇ ਹੋ ਪਿੰਡਾਂ ਦੇ ਨੇੜੇ ਤੇੜੇ, ਉਹਨੂੰ ਬੰਨ੍ਹਾਂ ਨੂੰ ਸਟਰੈਂਥਨ ਕਰਨਾ ਚਾਹੀਦਾ। ਤੇ ਜਿਹੜੇ ਸਾਨੂੰ ਸਾਡੀ ਮੈਟਰੋਲੋਜੀਕਲ ਡਿਪਾਰਟਮੈਂਟ ਹੈ, ਜਿਹੜੀ ਸਾਨੂੰ ਦੱਸਦੀ ਹੈ ਵੈਦਰ ਰਿਪੋਰਟ, ਉਹਨੂੰ ਬਹੁਤ ਸਟਰੋਂਗ ਹੋਣਾ ਪਊਗਾ। ਸਾਨੂੰ ਪਹਿਲਾਂ ਹੀ ਦੱਸਣਾ ਪਊਗਾ ਕਿ ਇੰਨੇ ਕੁ ਚਿਰ ਤੇ ਆਹ ਚੀਜ਼ ਹੋ ਸਕਦੀ ਹੈ।
ਪਰ ਅੱਜ ਆਪਾਂ 2000, ਮਾਫੀ ਚਾਹੁੰਦਾ ਤੁਹਾਡਾ ਸਵਾਲ ਕੱਟ ਰਿਹਾ, ਆਪਾਂ 2025 'ਚ ਬੈਠੇ, ਕੀ ਇੰਨੀ ਸਟਰੋਂਗ ਹੈ ਨਹੀਂ ਜੀ ਆਪਾਂ ਹਜੇ ਵੀ?
ਨਹੀਂ, ਕਮੀਆਂ ਤਾਂ ਹੈ ਹੀ ਹੈ, ਇਸੇ ਕਰਕੇ ਹਾਲਾਤ ਹੋਏ। ਜੀ। ਕਮੀਆਂ ਹੈ ਹੀ ਹੈ, ਤਾਂ ਹੀ ਹਾਲਾਤ ਹੋਏ ਆ। ਜੀ। ਜਾਂ ਆਪਣੇ, ਮੇਰੀ ਕਦੀ ਕਦੀ ਕਈ ਅਫਸਰਾਂ ਨਾਲ ਵੀ ਗੱਲ ਹੁੰਦੀ ਹੈ ਜਿਹੜੇ ਲੈਵਲ ਦੇ ਆ, ਉਹ ਆਪਣੇ ਲੈਵਲ ਤੇ ਉਹ ਕਈ ਵਾਰੀ ਨਹੀਂ ਕਰ ਸਕਦੇ, ਸਰਕਾਰਾਂ ਦੇ ਦਿਸ਼ਾ ਨਿਰਦੇਸ਼ ਹੀ ਦੇਖਦੇ ਰਹਿੰਦੇ ਆ। ਜੀ। ਤੇ ਉਹਦੇ ਕਰਕੇ ਮੇਰੇ ਖਿਆਲ ਸਰਕਾਰ ਥੋੜ੍ਹੀ ਲੇਟ ਹੋ ਗਈ ਆ, ਪਾਣੀ ਪਹਿਲਾਂ ਹੀ ਥੋੜ੍ਹਾ ਥੋੜ੍ਹਾ ਛੱਡ ਦੇਣਾ ਚਾਹੀਦਾ।
ਜੀ, ਬਹੁਤ ਸਾਰੀਆਂ NGO ਕੰਮ ਕਰ ਰਹੀਆਂ ਨੇ, ਉੱਥੇ ਬਣਦਾ ਸਮਾਨ ਲੈ ਕੇ ਪਹੁੰਚਦੇ ਨੇ, ਰਾਸ਼ਨ ਦੀ ਗੱਲ ਕਰੀਏ, ਮੈਡੀਕਲ ਸਹੂਲਤਾਂ ਦੀ ਗੱਲ ਕਰੀਏ। ਤੁਸੀਂ ਵੀ ਇੱਕ NGO ਚਲਾਉਂਦੇ ਹੋ, ਮੇਰਾ ਗਾਓਂ ਮੇਰਾ ਦੇਸ਼ ਕਰਕੇ, ਸੋ ਤੁਸੀਂ ਕਿਵੇਂ help ਕਰ ਰਹੇ ਹੋ ਤੇ ਜਿਹੜੀਆਂ NGO ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜੀ?
ਮੇਰੀ ਸੰਸਥਾ ਹੈਗੀ ਹੈ ਮੇਰਾ ਗਾਂਵ ਮੇਰਾ ਦੇਸ਼, ਮੇਰੀ NGO ਆ।
ਜੀ।
ਮੈਂ ਪਹਿਲਾਂ ਵੀ ਉਹ 'ਤੇ ਕਾਫੀ ਕੰਮ ਕਰਦਾ ਹਾਂ ਗਰੀਬ ਲੋਕਾਂ ਲਈ। ਲੇਕਿਨ ਇਹ ਤਾਂ ਹੁਣ ਇਸ ਵੇਲੇ ਜਿਹੜੀ ਆਫਤ ਹੈ, ਮੈਂ ਇਹਨਾਂ ਲੋਕਾਂ ਨਾਲ ਚਟਾਨ ਵਾਂਗੂ ਖੜ੍ਹਾ ਹਾਂ। ਮੇਰੀ NGO ਖੜ੍ਹੀ ਹੈ।
ਜੀ।
ਮੇਰੇ ਨਾਲ ਇੱਕ ਦੂਸਰੀ NGO ਆ, ਪਰਸ਼ੂਰਾਮ ਸੈਨਾ ਪੰਜਾਬ, ਉਹਦੇ ਜਿਹੜੇ ਪ੍ਰਧਾਨ ਹੈ ਆਸ਼ੂਤੋਸ਼ ਸ਼ਰਮਾ ਜੀ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਕਿ ਉਹ ਵੀ ਮੇਰੇ ਨਾਲ ਕੰਮ ਕਰਨਗੇ।
ਜੀ।
ਮੈਂ ਇਹ ਸੋਚਿਆ ਕਿ ਮੇਰਾ ਆਪਣਾ ਪ੍ਰਕਾਸ਼ ਹਸਪੀਟਲ ਹੈ, ਮੈਂ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਕੋਈ ਵੀ ਹੜ੍ਹ ਪੀੜਤ ਵਿਅਕਤੀ, ਚਾਹੇ ਉਹ hoshiarpur ਦਾ ਹੋਵੇ ਜਾਂ hoshiarpur ਦੇ ਆਲੇ ਦੁਆਲੇ ਟਾਂਡਾ ਕਿਤੇ ਦਾ ਵੀ ਹੋਵੇ ਜਾਂ ਪੰਜਾਬ ਦੇ ਕਿਸੇ ਏਰੀਏ ਦਾ ਵੀ ਹੋਵੇ, ਜੇ ਮੇਰੇ ਕੋਲ ਆਏਗਾ ਸਲਾਹ ਲੈਣ, ਮੈਂ ਉਹਨੂੰ ਮੁਫਤ ਸਲਾਹ ਦੇਵਾਂਗਾ।
ਅੱਛਾ ਜੀ।
ਮੇਰੀ ਕੋਈ ਪਰਚੀ ਫੀਸ ਨਹੀਂ ਲੱਗੇਗੀ। ਜਿੱਥੋਂ ਤੱਕ ਜਿੰਨੀ ਕੁ ਮੈਂ ਦਵਾਈ ਉਹਨਾਂ ਨੂੰ ਦੇ ਸਕਦਾ ਹੋਇਆ ਹੜ੍ਹ ਪੀੜਤਾਂ ਲਈ, ਮੈਂ ਉਹ ਹੜ੍ਹ ਦੇ ਕਾਰਨ, water ਬੋਰਨ ਡਿਜ਼ੀਜ਼ ਕਾਰਨ ਜਿਹੜੀ ਵੀ ਬਿਮਾਰੀ ਹੋਈ ਹੈ, ਉਹਦੇ ਲਈ ਮੈਂ ਆਪਣਾ ਉਹਨੂੰ ਮੁਫਤ ਦੇਵਾਂਗਾ। ਉਸ ਤੋਂ ਬਾਅਦ ਮੈਂ ਕਾਫੀ ਪਿੰਡਾਂ ਦੇ ਅੰਦਰ ਮੈਂ medical camp, free medical camp ਲਾਵਾਂਗਾ ਆਉਣ ਵਾਲੇ 2 ਮਹੀਨੇ ਦੇ ਵਿੱਚ।
ਜੀ।
ਤੇ ਤੀਸਰੀ ਗੱਲ ਹੈਗੀ ਹੈ ਕਿ ਅਸੀਂ ਐਜੂਕੇਸ਼ਨ, ਅਸੀਂ ਲੋਕਾਂ ਨੂੰ ਬਿਮਾਰੀਆਂ ਤੋਂ ਸੁਚੇਤ ਕਰਾਂਗੇ। ਆਉਣ ਵਾਲੇ ਕਿਸ ਤਰ੍ਹਾਂ ਇਹ water ਬੋਰਨ ਡਿਜ਼ੀਜ਼ ਕੀ ਹੁੰਦੀ ਹੈ, ਇਹਨਾਂ ਨੂੰ ਕਿੱਦਾਂ ਅਸੀਂ ਬਚਣਾ, ਇਹਨਾਂ ਤੋਂ ਮੈਂ ਸੁਚੇਤ ਕਰਾਂਗਾ।
ਜੀ।
ਚੌਥੇ ਨੰਬਰ 'ਤੇ ਹੈ ਕਿ ਕਿਤੇ ਵੀ ਹੋ, ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ, ਪਰਸ਼ੂਰਾਮ ਸੈਨਾ ਦੇ ਨਾਲ ਰਲ ਕੇ ਕਿਤੇ ਨਾ ਕਿਤੇ ਅਸੀਂ ਲੰਗਰ ਵੀ ਲਾਵਾਂਗੇ।
ਜੀ।
ਤੇ ਬਾਕੀ ਜਿਹੜੀਆਂ ਹੋਰ NGO ਆ ਨਾ, ਮੈਂ ਉਹਨਾਂ ਨੂੰ ਇਹ ਸਲਾਹ ਦੇਣਾ ਚਾਹੁੰਦਾ ਇਸ ਵੇਲੇ ਕਿ ਅਸੀਂ ਬਹੁਤ ਸੇਵਾ ਕੀਤੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਜਿੰਨੇ ਆਪ ਪਿੱਛੇ 5-7 ਦਿਨ ਜਿੰਨਾ ਵੀ ਜ਼ਿਆਦਾ ਹੋਇਆ, ਉਹਨਾਂ 'ਚ ਇਹਨਾਂ ਨੇ ਲੰਗਰ ਲਾਏ ਆ, ਪਸ਼ੂਆਂ ਲਈ ਚਾਰਾ ਭੇਜਿਆ ਹੈ, ਹੋਰ ਲੋਕਾਂ ਨੂੰ ਬਹੁਤ ਧਰਵਾਸ ਦਿੱਤਾ ਹੈ। DC ਸਾਹਿਬ, ਅੰਮ੍ਰਿਤਸਰ ਦੇ DC ਜਿਹੜੇ ਆ, ਸਾਕਸ਼ੀ ਸਾਹਨੀ ਜੀ, ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ।
ਜੀ। ਸਾਕਸ਼ੀ ਸਾਹਨੀ ਜੀ। ਜੀ।
ਮਤਲਬ ਇਸ ਤਰ੍ਹਾਂ ਕੰਮ ਅਸੀਂ ਕੀਤਾ, ਪਰ ਮੇਰੀ ਸਲਾਹ ਇਹ ਹੈ ਕਿ ਹਾਲੇ this is the tip of the iceberg.
ਜੀ।
ਮਤਲਬ ਹਾਲੇ ਇਹ ਮਾੜੀ ਜਿਹੀ ਜਿਹੜੀ ਹੈਗੀ ਟਿਪ ਹੈਗੀ ਆ, ਹਾਲੇ ਕੰਮ ਬਹੁਤ ਕਰਨ ਦੀ ਲੋੜ ਹੈ।
ਜੀ।
ਸਾਨੂੰ ਇਹ ਨਹੀਂ ਕਿ ਮੀਂਹ ਹਟ ਗਿਆ ਤੇ ਅਸੀਂ ਘਰ ਵੜ ਗਏ। ਹੁਣ ਸਾਨੂੰ ਘੱਟੋ ਘੱਟ ਅਗਲੇ 2 ਮਹੀਨੇ ਬਹੁਤ ਜ਼ਿਆਦਾ ਮਿਹਨਤ ਕਰਨੀ ਪਏਗੀ, ਤਾਂ ਹੀ ਅਸੀਂ ਲੋਕਾਂ ਦਾ ਸਹੀ ਮਾਇਨਿਆਂ 'ਚ, ਸਹੀ ਪੱਖ 'ਚ ਲੋਕਾਂ ਦਾ ਅਸੀਂ ਜਿਹੜਾ ਹੈ ਲੋਕਾਂ ਦਾ ਭਲਾ ਕਰ ਸਕਾਂਗੇ।
ਜੀ।
NGO ਨੂੰ ਮੇਰੀ ਇਹ ਸਲਾਹ ਕਿ ਦੇਖੋ, ਵੱਡੀਆਂ ਵੱਡੀਆਂ ਗੱਲਾਂ ਵੱਲ ਨਾ ਜਾਓ, ਪੰਜ ਸੱਤ ਗੱਲਾਂ ਜ਼ਰੂਰ ਫੜ ਲਓ।
ਜੀ।
ਨੰਬਰ 1, ਕਲੋਰੀਨ ਟੈਬਲੇਟ, ਕਲੋਰੋਕੁਇਨ ਟੈਬਲੇਟ, ਡਾਕਸੀਸਾਈਕਲਿਨ, ORS powder, Betadine solution, ਪੱਟੀਆਂ ਤੇ ਪਲੱਸ ਕੁਛ ਜਿਹੜੀਆਂ ਸੁਪਰਵਿਜ਼ਨ ਦੇ ਵਿੱਚ ਡਰੱਗਸ ਹਾਈਪਰਟੈਂਸ਼ਨ ਦੀਆਂ ਤੇ ਬਲੱਡ ਪ੍ਰੈਸ਼ਰ ਦੀਆਂ, ਸੌਰੀ, ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀਆਂ, ਉਹ ਲੋਕਾਂ ਨੂੰ ਸੁਚੇਤ ਕਰਕੇ ਦੱਸਣ।
ਜੀ। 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 ਜੀ।
ਛਾਤੀ ਦੇ ਦਰਦ ਦੀ ਗੋਲੀ ਹੁੰਦੀ ਨਾਈਟ੍ਰੋਗਲਿਸਰੀਨ, ਉਹ ਬੜੀ ਹਿਸਾਬ ਨਾਲ ਵਰਤੀ ਜਾਂਦੀ ਹੈ। ਜੇ ਛਾਤੀ 'ਚ ਬੜੀ ਦਰਦ ਹੈ, BP stable ਹੈ, ਜੀਭ ਦੇ ਥੱਲੇ ਇੱਕ ਗੋਲੀ ਰੱਖ ਦਿਓ, 5 ਮਿੰਟ ਬਾਅਦ ਦੂਜੀ ਰਿਪੀਟ ਕਰ ਸਕਦੇ ਆ, ਜਦ ਤੱਕ ਉਸ ਤੋਂ ਬਾਅਦ ਪੇਸ਼ੈਂਟ ਦਾ ਪ੍ਰਬੰਧ ਕਰਕੇ ਉਹਨੂੰ ਹਸਪਤਾਲ ਪਹੁੰਚਾਇਆ ਜਾ ਸਕਦਾ। ਤੇ ਇਸ ਤਰ੍ਹਾਂ ਬਾਕੀ ਪਾਣੀ, ਡਿਸਪੋਜ਼ਲ water ਤੇ ਟਾਰਚ, ਲਾਈਟਰ, ਮਾਚਸ ਔਰ ਈਵਨ ਮੈਂ ਕਹਿੰਦਾ ਮੋਮਬੱਤੀ, ਇਹ ਚੀਜ਼ਾਂ ਜ਼ਰੂਰ ਮਤਲਬ ਕਿ ਵੰਡਣੀਆਂ ਚਾਹੀਦੀਆਂ ਹੈਗੀਆਂ ਦੇਣੀ, ਕਿਉਂਕਿ ਉਸ ਏਰੀਏ 'ਚ ਕਦੀ ਮਤਲਬ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ, ਤਾਂ ਕਿ ਲੋਕੀ।
ਜੀ।
ਬਾਕੀ ਇੱਕ ਹੋਰ ਜਿਹੜੀ ਮੈਂ ਸਲਾਹ ਦੇਣੀ ਚਾਹੁੰਦਾ ਕਿ ਕਿਉਂਕਿ ਪਾਣੀ ਵਗਦਾ ਹੈ, ਪਾਣੀ ਹੁੰਦਾ ਹੈ, ਪਾਣੀ ਦੇ ਵਿੱਚ ਸੱਪ ਜਿਹੜੇ ਹੈਗੇ ਆਪਣੀ ਖੁੱਡਾਂ ਚੋਂ ਨਿਕਲ ਆਉਂਦੇ ਆ, ਉਹ ਪਾਣੀ ਦੇ ਵਿੱਚ ਆ ਜਾਂਦੇ ਆ। ਲੋਕ ਵੀ ਪਾਣੀ ਦੇ ਵਿੱਚ ਉੱਥੇ ਘੁੰਮ ਰਹੇ।
ਜੀ ਜੀ।
ਤੇ ਬੜਾ ਖਤਰਾ ਹੁੰਦਾ ਕਿ ਉਹਨਾਂ ਦੇ ਕਦੀ ਸੱਪ ਲੜ ਜਾਏ। ਜੀ। ਤੇ ਉਹਦੇ ਲਈ ਐਂਟੀ ਸਨੇਕ ਵੈਨਮ ਪਹਿਲਾਂ ਤਾਂ ਲੋਕ ਆਪਣੇ ਲੈਵਲ ਤੇ ਕੀ ਕਰਨ, ਆਪਣੇ ਲੈਵਲ ਤੇ ਚੌੜੀ ਜਿਹੀ ਪੱਟੀ ਲੈ ਲੈਣ, ਚੌੜੀ ਪੱਟੀ ਲੈ ਕੇ ਉਹਨੂੰ ਜਿੱਥੇ ਉਹਨਾਂ ਨੂੰ ਡੰਗਿਆ ਨਾ, ਉੱਥੇ ਚੌੜੀ ਪੱਟੀ ਟਾਈਟਲੀ ਨਹੀਂ ਬੰਨ੍ਹਣੀ।
ਅੱਛਾ ਜੀ।
ਉਹਨੂੰ ਲੂਜ਼ ਬੰਨ੍ਹਣਾ, ਇੰਨਾ ਲੂਜ਼ ਬੰਨ੍ਹਣਾ ਕਿ ਇੱਕ ਉਂਗਲੀ ਸਾਡੀ ਪੱਟੀ ਦੇ ਥੱਲੇ ਵੜ ਸਕੇ।
ਅੱਛਾ ਜੀ।
ਇੱਕ ਤਾਂ ਉਹ ਕਰ ਦੇਣਾ। ਦੂਜਾ ਉਹਨੂੰ ਕਹਿਣਾ ਕਿ ਪੇਸ਼ੈਂਟ ਨੂੰ ਘਬਰਾਉਣ ਨਹੀਂ ਦੇਣਾ, ਕਿਉਂਕਿ ਉਹਨੂੰ ਇਹ ਸਮਝਾਉਣਾ ਕਿ ਬਹੁਤੇ ਜਿਹੜੇ ਸੱਪ ਹੈ ਉਹ ਜ਼ਹਿਰੀਲੇ ਨਹੀਂ ਹੁੰਦੇ, ਕੁਝ ਸੱਪ ਜ਼ਿਆਦਾ ਜ਼ਹਿਰੀਲੇ ਹੁੰਦੇ ਆ। ਇਸ ਕਰਕੇ ਜੇ ਉਹ ਘਬਰਾ ਗਿਆ ਤੇ ਉਹਦਾ ਜਿਹੜਾ ਬਲੱਡ ਪ੍ਰੈਸ਼ਰ ਟਾਈਪ ਹੈ ਬਹੁਤ ਵੱਧ ਜਾਣਾ, ਤੇ ਜਿਹੜਾ ਟੌਕਸਿਨ ਹੈ, ਜ਼ਹਿਰ ਹੈ, ਉਹਦੇ ਜਿਹੜੇ ਸਰੀਰ 'ਚ ਜ਼ਿਆਦਾ ਵੱਧ ਜਾਣੀ।
ਜੀ।
ਇਸ ਕਰਕੇ ਇੱਕ ਤਾਂ ਉਹਨੂੰ ਇਹ ਕਰਨਾ, ਫਿਰ ਐਂਟੀ ਸਨੇਕ ਵੈਨਮ ਜਿਹੜਾ ਹੈਗਾ, ਉਹ ਬਹੁਤੇ ਜਿਹੜੀ ਕਿ ਸਾਨੂੰ ਟ੍ਰੇਨਡ ਹੋਣੇ ਚਾਹੀਦੇ ਕਿ ਐਂਟੀ ਸਨੇਕ ਵੈਨਮ ਲਾਉਣ।
ਜੀ।
ਤੇ ਐਂਟੀ ਸਨੇਕ ਵੈਨਮ ਤਾਂ ਇਸ ਕਰਕੇ NGO ਨੂੰ ਆਹ ਜਿਹੜੀਆਂ ਉੱਪਰ ਦੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਿਆ ਕਿ ਜ਼ਿਆਦਾ ਵੱਡੀਆਂ ਹੋਰ, ਹਾਂ, ਹੋ ਸਕਦਾ ਟਾਈਫਾਇਡ ਵੈਕਸੀਨ ਵੂਕਸੀਨ ਲਗਾਉਣੀ ਪਏ ਉਹ, ਤੇ ਇਹਨਾਂ ਇੱਦਾਂ ਚੀਜ਼ਾਂ ਪਹਿਲਾਂ ਬੇਸਿਕ ਆਹ ਚੀਜ਼ਾਂ ਹੈਗੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ health education, education regarding this, ਵੀ ਇਹ ਕਿੱਦਾਂ ਫੈਲੇਗੀ, ਇਹਦਾ ਕੀ ਕਰਨਾ, ਇਹਦੇ ਕੀ ਸਿੰਪਟਮ ਹੁੰਦੇ, ਕਿਸ ਤਰ੍ਹਾਂ ਇਹਨੂੰ ਆਪਾਂ ਇਹਨੂੰ ਕਾਬੂ ਕਰਨਾ ਬਿਮਾਰੀ ਨੂੰ, ਉਹ ਪਤਾ ਹੋਣਾ ਚਾਹੀਦਾ।
ਜੀ, ਪਰ doctor ਸਾਹਿਬ, ਇਸ ਸਮੇਂ ਸਭ ਤੋਂ ਵੱਡਾ ਚੈਲੰਜ ਹੈ ਕਿ ਡੇਂਗੂ, ਡੇਂਗੂ ਤੋਂ ਕਿਵੇਂ ਬਚਿਆ ਜਾ ਸਕਦਾ?
ਡੇਂਗੂ ਦੇਖੋ, ਮੋਸਕੀਟੋ ਰਿਪੈਲੈਂਟ ਚਾਹੀਦੇ ਆ, ਨੈਟ ਚਾਹੀਦੇ ਹੈਗੇ ਆ। ਉਸ ਤੋਂ ਬਾਅਦ ਡੇਂਗੂ ਦੇ ਬਾਰੇ ਆਪਾਂ ਨੂੰ, ਕਿਉਂਕਿ ਹਾਈ ਗ੍ਰੇਡ ਫੀਵਰ ਹੁੰਦਾ, ਡੇਂਗੂ ਦੇ ਵਿੱਚ ਬੜੇ ਧਿਆਨ ਦੇ ਨਾਲ ਰਹਿਣਾ ਚਾਹੀਦਾ। ਪੈਰਾਸੀਟਾਮੋਲ ਇੱਕ ਇੱਦਾਂ ਦੀ ਡਰੱਗ ਹੈ ਜਿਹੜੀ ਸਿਰਫ ਦੇਣੀ ਹੈ, ਬਾਕੀ ਆਪਣੇ ਪੈਰਾਸੀਟਾਮੋਲ ਡਰੱਗ ਦੇ ਦਿਓ, ORS powder ਦੇ ਦਿਓ, ਪਾਣੀ ਪੁਣ ਛਾਣ ਕੇ ਉਬਾਲ ਕੇ ਦੇ ਦਿਓ, ਪਰ ਜਿਹੜਾ ਹੈਗਾ ਕੋਈ ਐਂਟੀਬਾਇਓਟਿਕ, ਕੋਈ ਹੋਰ ਦਵਾਈ ਨਹੀਂ ਦੇਣੀ। ਕਿਉਂਕਿ ਡੇਂਗੂ ਜਿਹੜੀ ਹੈਗੀ ਆ, ਡੇਂਗੂ ਜਿੱਥੇ ਇਹਨੂੰ ਜੇ ਸਹੀ ਦਵਾਈ ਦਿੱਤੀ ਜਾਵੇ ਤਾਂ ਡੇਂਗੂ ਤੋਂ ਬਚਾਅ ਹੋ ਜਾਂਦਾ। ਕਈ ਵਾਰੀ ਥੋੜ੍ਹੀ ਜਿਹੀ ਦਵਾਈ ਗਲਤ ਦੇ ਦਿੱਤੀ ਜਾਵੇ ਤਾਂ ਇਹਨਾਂ ਨੂੰ ਨੁਕਸਾਨ ਹੋ ਜਾਂਦਾ।
ਜੀ doctor ਸਾਹਿਬ, ਤੁਹਾਡਾ ਵੀ ਇੱਕ ਲੰਬਾ ਸਮਾਂ ਰਿਹਾ ਸਿਹਤ ਵਿਭਾਗ ਦੇ ਵਿੱਚ। ਪੰਜਾਬ ਸਰਕਾਰ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈ, ਪਰ ਫਿਰ ਵੀ ਤੁਹਾਨੂੰ ਲੱਗਦਾ ਕਿ ਕੁਝ ਚੀਜ਼ਾਂ ਦਾ ਜਿਹੜਾ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਧਿਆਨ ਦੇਣਾ ਚਾਹੀਦਾ ਹੈ। ਸੋ ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਦੇਖੋ, ਪੰਜਾਬ ਸਰਕਾਰ ਦੇ ਕੁਝ ਦੋ ਤਰ੍ਹਾਂ ਦੇ ਮਹਿਕਮੇ ਹੈ।
ਜੀ।
ਇੱਕ ਟੈਕਨੀਕਲ ਤੇ ਨਾਨ ਟੈਕਨੀਕਲ। ਜਿਹੜੇ ਨਾਨ ਟੈਕਨੀਕਲ ਲੋਕ ਹੈ, ਮਤਲਬ DC level ਦੇ, ਉਹਨਾਂ ਕੋਲ ਕਈ ਵਾਰੀ ਇੰਨੀ ਐਡੀਕੁਏਟ ਇਹ ਨਹੀਂ ਹੁੰਦਾ ਕਿ health ਦੇ ਵਿੱਚ ਕਿਸ ਤਰ੍ਹਾਂ ਇਹ ਮਤਲਬ ਪ੍ਰੋਟੋਕੋਲ ਕਿੱਦਾਂ ਰੱਖਿਆ ਜਾਵੇ।
ਜੀ।
ਤੇ ਜਿਹੜੇ health ਦੇ, ਕਿਉਂਕਿ ਉਹ ਅੰਡਰ ਡਿਪਟੀ ਕਮਿਸ਼ਨਰ ਦੀ ਗਾਈਡਲਾਈਨ ਤੇ ਕਰਦੇ ਆ, ਡਿਪਟੀ ਕਮਿਸ਼ਨਰ ਸਾਹਿਬ ਨੂੰ ਸਲਾਹ ਵੀ ਦਿੰਦੇ ਆ। ਪਰ ਮੈਂ ਇਹ ਸਲਾਹ ਦੇਣਾ ਚਾਹਾਂਗਾ ਕਿ ਸਾਡੇ ਕੋਲ ਇੱਕ ਬੜਾ ਵੱਡਾ ਸੈਟਅਪ ਹੁੰਦਾ, ਸਾਡੇ ਕੋਲ ਸਿਵਲ ਸਰਜਨ ਹੈ, SMO, MO ਆ। ਇਸ ਤੋਂ ਥੱਲੇ ਸਾਡੇ ਕੋਲ ਹੁੰਦਾ ਹੈ LHV ਹੈ, ANM ਹੈ, ਆਸ਼ਾ ਵਰਕਰ ਹੈ।
ਜੀ।
ਅੱਛਾ, ਅਸੀਂ ਇਹ ਗੱਲ ਨੂੰ ਘਰ ਘਰ ਪਹੁੰਚਾਉਣਾ ਹੈ। ਮੇਰੇ ਹਿਸਾਬ ਦੇ ਨਾਲ ਜਿਹੜੀਆਂ ਮੈਂ ਤੁਹਾਨੂੰ ਉਹ ਗੱਲਾਂ ਦੱਸੀਆਂ, ਇੱਕ ਤਾਂ ਇਹਨਾਂ ਨੂੰ ਕਰਕੇ ਤੇ ਸਾਨੂੰ ਐਜੂਕੇਸ਼ਨ ਪਹਿਲਾਂ ਆਪਣੇ ਸਟਾਫ ਨੂੰ ਦੇਣੀ ਪਊਗੀ ਬਹੁਤ ਘੱਟ ਘੱਟ ਟਾਈਮ 'ਚ।
ਜੀ।
ਇਹ ਨਹੀਂ ਅਸੀਂ ਕਿ ਐਜੂਕੇਸ਼ਨ ਦੇਣ ਨੂੰ 10 ਦਿਨ ਲਾ ਦਈਏ।
ਬਿਲਕੁਲ।
ਫਿਰ ਐਜੂਕੇਸ਼ਨ 1 ਜਾਂ 2 ਦਿਨ 'ਚ ਉਹਨਾਂ ਨੂੰ ਐਜੂਕੇਸ਼ਨ ਦਿਓ। ANM, LHV ਨੂੰ ਦੱਸੋ, ANM ਦੱਸੋ, ਸਟਾਫ ਨਰਸ ਦੱਸੋ, ਫਾਰਮਾਸਿਸਟ ਨੂੰ ਦੱਸੋ।
ਜੀ।
ਠੀਕ ਹੈ ਜੀ, ਉਹਨਾਂ ਨੂੰ ਕੀ ਐਜੂਕੇਸ਼ਨ ਦੇਤੀ, ਉਹਨਾਂ ਕੋਲ ਐਡੀਕੁਏਟ ਪ੍ਰੋਵਾਈਡਡ ਡਰੱਗ ਜਿਹੜੀਆਂ ਮੈਂ ਦੱਸੀਆਂ ਡਰੱਗ, ਤੇ ਉਹਨਾਂ ਨੂੰ ਪਤਾ ਹੋਣਾ ਐਂਟੀ ਸਨੇਕ ਵੈਨਮ ਹਰ ਡਿਸਪੈਂਸਰੀ ਦੇ ਅੰਦਰ ਉਹ ਹੋਣਾ ਚਾਹੀਦਾ, ਤੇ ਲੋਕ ਉਹਨੂੰ ਐਂਟੀ ਸਨੇਕ ਵੈਨਮ ਕਿੱਦਾਂ ਲਗਾਉਣਾ, ਕਿੰਨੀ ਡੋਜ਼ ਦੇਣੀ, ਕਿੱਦਾਂ ਦੇਣੀ, ਇਹਦੇ ਬਾਰੇ ਪੂਰਾ ਪਤਾ ਹੋਣਾ ਚਾਹੀਦਾ ਹੈਗਾ।
ਜੀ।
ਤੇ ਕਿਸੇ ਵੀ ਤਰ੍ਹਾਂ ਦੀ ਢਿੱਲ ਨਹੀਂ ਵਰਤਣੀ ਚਾਹੀਦੀ, ਕਿਉਂਕਿ 1000 ਦੇ ਪਿੱਛੇ ਇੱਕ ਆਸ਼ਾ ਵਰਕਰ ਕੰਮ ਕਰਦੀ ਹੈ।
ਬਿਲਕੁਲ।
ਜਿਹੜੀ 1000 ਦੀ ਪਾਪੂਲੇਸ਼ਨ ਚੋਂ ਸਾਨੂੰ ਜਲਦੀ ਪਤਾ ਲੱਗਣਾ ਚਾਹੀਦਾ ਕਿਹੜੀ ਪਾਪੂਲੇਸ਼ਨ ਇਨ ਡੇਂਜਰ ਹੈਗੀ ਹੈ, ਕਿਹੜੀ ਪਾਪੂਲੇਸ਼ਨ ਹੜ੍ਹ ਪੀੜਤ, ਹੜ੍ਹ ਤੋਂ ਪ੍ਰਭਾਵਿਤ ਹੈ।
ਜੀ। ਜੀ।
ਉਸ ਦੇ ਵਿੱਚ ਅਗਰ ਕੋਈ ਸਿੰਪਟਮ, ਉਹਦੇ 'ਚ ਉਲਟੀਆਂ ਟੱਟੀਆਂ ਜਾਂ ਉਹਦੇ 'ਚ ਪੀਲੀਆ, ਬੁਖਾਰ, ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦਾ, ਉਹਨਾਂ ਨੂੰ ਜਲਦੀ ਆਇਡੈਂਟੀਫਾਈ ਕਰੋ।
ਜੀ।
ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਕਾਜ਼ ਲੱਭੋ।
ਜੀ।
ਉਹਨਾਂ ਦਾ ਕਾਜ਼ ਲੱਭ ਕੇ ਉਹਨਾਂ ਦਾ ਫੌਰੀ ਇਲਾਜ ਕਰੋ।
ਜੀ।
ਠੀਕ ਹੈ, ਫੌਰੀ ਇਲਾਜ ਮੇਰਾ ਇਹੀ ਹੈ ਐਡਮਿਨਿਸਟ੍ਰੇਸ਼ਨ ਨੂੰ ਸਲਾਹ, ਖਾਸ ਕਰ ਸਿਵਲ ਸਰਜਨ ਬੜੇ ਲਰਨ ਹੁੰਦੇ ਹੈਗੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ।
ਜੀ।
ਤੇ ਪਰ ਇਹ ਢਿੱਲੇ ਨਾ ਪੈਣ, ਇਸ ਲੈਵਲ ਤੇ ਕੰਮ ਕਰਕੇ ਅਸੀਂ ਆਪਣਾ ਜਿਹੜਾ ਟਾਰਗੇਟ ਹੈ, ਹੜ੍ਹ ਪੀੜਤ ਪਰਿਵਾਰ ਦਾ ਜਿਹੜਾ ਬਿਮਾਰ ਹੈਗਾ, ਤੇ ਉਹ ਸਾਡਾ ਜਿਹੜਾ ਟਾਰਗੇਟ ਹੈ ਉਹਨੂੰ ਅੱਛੀ ਤਰ੍ਹਾਂ ਦੇ ਨਾਲ ਉਹਨੂੰ ਕਵਰ ਅਪ ਕਰਨ, ਉਹਨੂੰ ਪ੍ਰੋਪਰ ਦਵਾਈ ਦੇਣ, ਉਹਦੇ ਲਈ ਪ੍ਰੋਪਰ ਦਵਾਈ ਦੇ ਕੇ ਤੇ ਇਹ ਕਰਨ, ਖਾਸ ਕਰ ਟੈਟਨਸ ਟੌਕਸਾਈਡ, TT, tetanus toxoid ਔਰ ਐਂਟੀ ਸਨੇਕ ਵੈਨਮ, ਇਹ ਦੋਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ।
ਜੀ। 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 ਜੀ।
ਤੇ ਕਿਉਂਕਿ ਮੈਂ ਜਿੱਦਾਂ ਪਹਿਲਾਂ ਹੀ ਦੱਸਿਆ ਕਿ ਇਹ ਬਿਮਾਰੀਆਂ ਹੁੰਦੀਆਂ, ਬਾਕੀ water ਬੋਰਨ ਬਿਮਾਰੀਆਂ ਹੈ। ਬਾਕੀ ਜਿੱਦਾਂ ਤੁਸੀਂ ਡੇਂਗੂ ਦੀ ਗੱਲ ਕੀਤੀ, ਡੇਂਗੂ ਹੈਮਰੇਜਿਕ ਫੀਵਰ, ਤੇ ਡੇਂਗੂ ਬਹੁਤਾ ਕੁਛ ਨਹੀਂ ਸਾਡੇ ਕੋਲ ਮੰਗਦਾ। ਡੇਂਗੂ ਸਾਡੇ ਕੋਲ ਮੰਗਦਾ ਕਿ ਸਾਨੂੰ ਥੋੜ੍ਹੀ ਹਾਈਡਰੇਸ਼ਨ ਅੱਛੀ ਕਰ ਦਿਓ ਤੇ ਸਾਨੂੰ ਪੈਰਾਸੀਟਾਮੋਲ ਦੇ ਦਿਓ, ਰੈਸਟ ਦੇ ਦਿਓ।
ਅੱਛਾ ਜੀ।
ਠੀਕ ਹੈ, ਹਾਂ, ਡੇਂਗੂ ਉਦੋਂ ਹੀ ਸਾਡਾ ਖਰਾਬ ਕਰਦਾ। ਜਿਹੜੀ ਗੱਲ ਆਸ਼ਾ ਵਰਕਰਾਂ, ANM, LHV, staff nurse, pharmacist ਸਮਝਾਉਣ ਵਾਲੀ ਹੈ ਕਿ ਇਨਡਿਸਕ੍ਰਿਮੀਨੇਟ ਐਂਟੀਬਾਇਓਟਿਕ ਨਹੀਂ ਦੇਣਾ।
ਜੀ।
ਬਾਕੀ ਜਿਹੜੇ ਮੈਡੀਕਲ ਸਟੋਰ ਹੈਗੇ ਆ, ਉਹਨਾਂ ਨੂੰ ਸਟ੍ਰਿਕਟਲੀ ਉਹਨਾਂ ਨੂੰ ਇਹ ਮਨਾ ਕਰਨਾ ਹੈ ਕਿ ਆਪਣੇ ਲੈਵਲ ਤੇ ਕੋਈ ਦਵਾਈ ਨਹੀਂ ਦੇਣੀ, ਜਦੋਂ ਪ੍ਰੈਸਕ੍ਰਿਪਸ਼ਨ ਆਏਗੀ ਉਹੀ ਦਵਾਈ ਦੇਣੀ।
doctor ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਹੜ੍ਹ ਪੀੜਤਾਂ ਦਾ ਤੁਸੀਂ ਇਲਾਜ ਮੁਫਤ ਕਰੋਗੇ, ਜਿਹੜੇ ਲੋਕ ਤੁਹਾਡੇ ਕੋਲ ਇਲਾਜ ਕਰਾਉਣ ਆਉਣਗੇ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰਨ? ਆਪਣਾ ਐਡਰੈਸ ਦੱਸ ਦਿਓ ਜੀ ਇੱਕ ਵਾਰੀ।
ਮੇਰਾ ਜੀ, ਮੇਰਾ ਪ੍ਰਕਾਸ਼ ਹਸਪੀਟਲ ਹੈਗਾ ਫਗਵਾੜਾ ਰੋਡ, Opposite Government College Girls Hostel, Hoshiarpur.
ਜੀ। ਜੀ। ਜੀ।
ਤੇ ਮੇਰਾ ਫੋਨ ਨੰਬਰ ਹੈਗਾ 9855754820, 9855754820। ਮੈਂ ਆਪਣੇ ਫੋਨ ਤੇ ਰਾਤ ਦੇ ਸਮੇਂ ਵੀ ਲੋਕਾਂ ਨੂੰ ਸਲਾਹ ਦੇਣ ਲਈ ਵਚਨਬੱਧ ਹਾਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ doctor Sahib.
Thank you, thank you.
ਜੀ। ਸੋ ਇਹ ਸਨ ਸਾਡੇ ਨਾਲ dr surinder Singh ਦਰਦ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ ਕਿ ਇਦਾਂ ਦੇ ਹਾਲਾਤਾਂ ਦੇ ਵਿੱਚ ਆਪਾਂ ਡੇਂਗੂ ਤੋਂ ਕਿਵੇਂ ਬਚ ਸਕਦੇ ਹਾਂ, ਜਿਹੜੀਆਂ ਬਿਮਾਰੀਆਂ ਫੈਲ ਰਹੀਆਂ, ਆਪਾਂ ਕਿਵੇਂ ਆਪਣਾ, ਆਪਣੇ ਪਰਿਵਾਰ ਦਾ, ਛੋਟੇ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਧਿਆਨ ਰੱਖ ਸਕਦੇ ਹਾਂ। ਸੋ ਤੁਸੀਂ ਵੀ doctor ਸਾਹਿਬ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਲਿਓ, ਧਿਆਨ ਰੱਖਿਓ ਕਿ ਕਿਹੜੀਆਂ ਗੱਲਾਂ ਦਾ ਇਹਨਾਂ ਦੱਸਿਆ ਗਿਆ ਕਿ ਕਿਹੜੀਆਂ ਦਵਾਈਆਂ ਸਾਨੂੰ ਸਭ ਤੋਂ ਪਹਿਲਾਂ ਲੈਣੀਆਂ ਚਾਹੀਦੀਆਂ ਨੇ। ਸੋ ਅਸੀਂ ਬਹੁਤ ਜਲਦ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਆਪਣੇ preet grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।